ਸਾਡੇ ਨਾਲ ਜੁੜ ਚੁੱਕੇ ਨੇ ਮਾਲਵਿੰਦਰ ਸਿੰਘ ਮਾਲੀ, ਸੀਨੀਅਰ ਪੱਤਰਕਾਰ ਤੇ ਵਿਸ਼ਲੇਸ਼ਕ ਨੇ। ਮਾਲੀ ਸਾਹਿਬ, ਸਭ ਤੋਂ ਪਹਿਲਾਂ ਬਹੁਤ ਧੰਨਵਾਦ ਤੁਸੀਂ ਸਮਾਂ ਦਿੱਤਾ, ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ ਤੁਹਾਡਾ ਵੀ ਬਹੁਤ ਬਹੁਤ।
ਮਾਲੀ ਸਾਹਿਬ, ਲੰਘੇ ਦਿਨੀ ਤੁਸੀਂ ਇੱਕ ਫੇਸਬੁੱਕ ਪੋਸਟ ਸਾਂਝੀ ਕੀਤੀ, ਉਸ ਪੋਸਟ ਬਾਰੇ ਮੈਂ ਅੱਜ ਗੱਲ ਕਰਨੀ ਚਾਹੁੰਦਾ। ਉਹਦੀ ਇੱਕ ਲਾਈਨ ਦੇ ਵਿੱਚ ਤੁਸੀਂ ਇਹ ਲਿਖਿਆ ਕਿ ਨਵੀਂ ਪੰਥਕ ਜਾਂ ਪਰਿਵਾਰਕ ਪਾਰਟੀ ਕੀ ਛੁਰਲੀ ਅਕਾਲੀ ਦਲ। ਹਾਲਾਂਕਿ ਪੂਰੀ ਲਾਈਨ ਬਾਰੇ ਜਾਣਕਾਰੀ ਲਵਾਂਗਾ, ਪਰ ਪਹਿਲਾਂ ਮੈਂ ਇਹ ਜਾਣਨਾ ਚਾਹੁੰਦਾ, ਤੁਸੀਂ ਲਿਖਿਆ ਨਵੀਂ ਪੰਥਕ ਜਾਂ ਪਰਿਵਾਰਕ ਪਾਰਟੀ, ਇਹਦਾ ਕੀ ਮਤਲਬ ਹੈ ਜੀ?
ਇਹ ਮੇਰਾ ਮਤਲਬ ਆ ਜਿਹੜੀ 14 ਜਨਵਰੀ ਨੂੰ ਮਾਘੀ ਮੌਕੇ ਮੁਕਤਸਰ ਵਿਖੇ ਇੱਕ ਨਵੀਂ ਪਾਰਟੀ ਬਣਨ ਜਾ ਰਹੀ ਹੈ, ਜਿਹਦਾ ਐਲਾਨ ਕੀਤਾ ਅਖਬਾਰਾਂ 'ਚ ਵੀ ਜਾਂ ਸੋਸ਼ਲ ਮੀਡੀਆ ਤੇ ਵੀ ਚੱਲ ਰਿਹਾ ਉਹਦੀਆਂ ਮੈਂ ਦੋ ਹੇਠਾਂ ਖਬਰਾਂ ਪਾਈਆਂ ਨੇ, ਉਹਨਾਂ ਦੇ ਖਬਰਾਂ ਦੇ ਉੱਤੇ ਲਾਈਨ ਲਿਖੀ ਆ
ਜੀ, ਜੀ,
ਕਿਉਂਕਿ ਦੇਖੋ ਅਕਾਲ ਤਖਤ ਸਾਹਿਬ ਤੋਂ ਜਿਹੜਾ ਫੈਸਲੇ ਹੋਏ ਨੇ ਪਿਛਲੇ ਦਿਨਾਂ 'ਚ ਜਿਨ੍ਹਾਂ ਨੇ ਸ਼੍ਰੋਮਣੀ ਅਕਾਲੀ ਦਲ ਬਾਦਲ ਵੱਲੋਂ ਜਿਹੜੀ ਪਿਛਲੇ 30 ਸਾਲਾਂ 'ਚ ਸੇਧ ਸੀ ਧਾਰਨ ਕੀਤੀ ਗਈ ਆ, ਉਹਨੂੰ ਰੱਦ ਕੀਤਾ।
ਜੀ,
ਇਹ ਗੱਲ ਉਭਾਰੀ ਆ ਵੀ ਪੰਜਾਬ ਪ੍ਰਸਤ, ਪੰਥ ਪ੍ਰਸਤ ਤੇ ਸਰਬੱਤ ਦੇ ਭਲੇ ਵਾਲੀ ਸੇਧ ਆ ਜਿਹੜੀ ਉਹ ਚੱਲਣੀ ਚਾਹੀਦੀ ਆ। ਬਾਕੀ ਗੱਲਾਂ ਤਾਂ ਬਹੁਤ ਨੇ ਉਹਦੇ ਵਿੱਚ, ਚਲੋ ਆਪਾਂ ਵਿਸਥਾਰ 'ਚ ਨਹੀਂ ਜਾਂਦੇ ਉਸ ਤੋਂ ਬਾਅਦ ਸਵਾਲ ਤਾਂ ਇਹ ਉੱਭਰਿਆ ਸੀ ਵੀ ਵੱਡੀ ਪੰਥਕ ਏਕਤਾ ਹੋਣੀ ਚਾਹੀਦੀ ਹੈ।
ਜੀ।
ਵੱਡੀ ਪੰਥਕ ਏਕਤਾ ਦੇ ਵਿੱਚ ਹੁਣ ਤੱਕ ਪੰਥ ਦੇ ਵੱਲੋਂ ਦੋ ਪ੍ਰੋਗਰਾਮ ਨੇ ਜਿਹੜੇ ਉਹੀ ਨਿਸ਼ਾਨੇ ਮਿੱਥੇ ਗਏ ਨੇ ਜਿਨ੍ਹਾਂ ਤੇ ਗੱਲ ਹੋਈ ਆ। ਇੱਕ ਤਾਂ ਅਨੰਦਪੁਰ ਸਾਹਿਬ ਦਾ ਮਤਾ ਜਿਹੜਾ ਫੈਡਰਲ ਢਾਂਚੇ ਦੀ ਗੱਲ ਕਰਦਾ, ਰਾਜਾਂ ਦੀ ਖੁਦਮੁਖਤਿਆਰੀ ਦੀ ਗੱਲ ਕਰਦਾ ਜਿਹਦੇ ਵਿੱਚ ਉਹ ਸਿੱਖ ਕੌਮ ਵਾਲੀ ਗੱਲ ਵੀ ਕਰਦਾ ਵੀ ਸਿੱਖਾਂ ਲਈ ਇੱਕ ਅਜਿਹਾ ਦੇਸ਼ ਕਾਲ ਘੜਨਾ ਜਿੱਥੇ ਸਿੱਖ ਆਜ਼ਾਦੀ ਦਾ ਨਿੱਘ ਮਾਣ ਸਕਣ।
ਜੀ, ਜੀ,
ਉਦੋਂ ਬਿਨਾਂ ਜਿਹੜੀਆਂ ਬਾਕੀ ਸਾਰੀਆਂ ਗੱਲਾਂ ਨੇ ਉਹ ਪੰਜਾਬ ਦੇ ਮੁੱਦੇ ਨੇ, ਪੰਜਾਬ ਦੀ ਖੁਦਮੁਖਤਿਆਰੀ ਦੀ ਗੱਲ ਆ। ਜਦੋਂ 1994 ਚ ਮੁੜ ਕੇ ਫੇਰ ਅਕਾਲੀ ਦਲਾਂ ਨੇ ਕਿਹਾ ਸਾਡੀ ਏਕਤਾ ਕਰਾਓ ਪ੍ਰੋਫੈਸਰ ਮਨਜੀਤ ਸਿੰਘ ਵੇਲੇ, ਉਦੋਂ ਫਿਰ ਅੰਮ੍ਰਿਤਸਰ ਐਲਾਨਨਾਮਾ ਤੈਅ ਕੀਤਾ ਗਿਆ
ਜੀ,
ਅਕਾਲ ਤਖਤ ਸਾਹਿਬ ਦੇ ਉੱਤੇ ਪੜਿਆ ਗਿਆ, ਜਿਹਦੇ ਵਿੱਚ ਅਕਾਲੀ ਲੀਡਰ ਪੇਸ਼ ਹੋਏ, ਉਹ ਨਾ ਤਖਤ ਸਾਹਿਬ ਦੇ ਜਥੇਦਾਰ ਸੀ ਨਾ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸੀ। ਉਹ ਕਨਫੈਡਰਲ ਸਿਆਸਤ ਦੀ ਗੱਲ ਕਰਦਾ, ਜਿਹਦੇ ਵਿੱਚ ਆਪਾਂ ਕਹੀਏ ਵੀ ਆਜ਼ਾਦ ਰਾਜਾਂ ਦਾ ਮਹਾਸੰਘ, ਸਵੈਇੱਛਤ ਮਹਾਸੰਘ ਜਿਹਦੇ ਵਿੱਚ ਰਾਈਟ ਟੂ ਸੈਲਫ ਡਿਟਰਮੀਨੇਸ਼ਨ, ਆਪਾ ਨਿਰਣੇ ਦਾ ਹੱਕ ਸ਼ਾਮਲ ਆ।
ਜੀ,
ਇਹਨਾਂ ਦੋਹਾਂ ਪ੍ਰੋਗਰਾਮਾਂ ਤੇ ਕੋਈ ਨਹੀਂ ਖੜਿਆ, ਚਾਹੇ ਅਕਾਲੀ ਦਲ ਅੰਮ੍ਰਿਤਸਰ ਕਹਿੰਦਾ ਵੀ ਅਸੀਂ ਅੰਮ੍ਰਿਤਸਰ ਐਲਾਨਨਾਮੇ ਤੇ ਖੜੇ ਆ, ਪਰ ਅੰਮ੍ਰਿਤਸਰ ਐਲਾਨਨਾਮੇ 'ਚ ਖਾਲਿਸਤਾਨ ਦੀ ਗੱਲ ਨਹੀਂ ਕੀਤੀ ਗਈ, ਉਹ 'ਚ ਕਨਫੈਡਰਲ ਢਾਂਚੇ ਦੀ ਗੱਲ ਕੀਤੀ ਗਈ ਹੁਣ ਇਹ ਜਿਹੜੀ ਧਿਰ ਆ, ਇਹਨਾਂ ਨੇ ਜੋ ਕੁਝ ਹੁਣ ਸਾਹਮਣੇ ਲਿਆਂਦਾ, ਕਿਸੇ ਟੀਵੀ ਤੇ ਕੋਈ ਮਿਸਟਰ ਡੋਡ ਆ, ਇਹਨਾਂ ਦੇ ਅੰਮ੍ਰਿਤਪਾਲ ਸਿੰਘ ਦੇ ਬੁਲਾਰੇ ਵਜੋਂ ਬੋਲਿਆ ਸੀ, ਉਹਨੇ ਕਿਹਾ ਸੀ ਵੀ ਅਨੰਦਪੁਰ ਦਾ ਮਤਾ ਜਿਹੜਾ ਉਹ ਸਾਡਾ ਨਿਸ਼ਾਨਾ ਹੋਊਗਾ।
ਜੀ।
ਹੁਣ ਸਵਾਲ ਇਹ ਉੱਠਦਾ ਵੀ ਇੱਕ ਪਾਸੇ ਜਦੋਂ ਅਨੰਦਪੁਰ ਦੇ ਮਤੇ ਤੋਂ ਜਿਹੜਾ ਭਗੌੜਾ ਸੀ ਅਕਾਲੀ ਦਲ, ਉਹਨੂੰ ਲੀਹ ਤੇ ਲਿਆਉਣ ਦੀ ਗੱਲ ਕੀਤੀ ਗਈ ਆ, ਦੂਜੇ ਪਾਸੇ ਇਹ ਆ ਵੀ ਪੰਥਕ ਏਕਤਾ ਜਿਹੜੀ ਇਹਨੂੰ ਹੋਰ ਵਿਸ਼ਾਲ ਕਰੋ ਦੀ ਗੱਲ ਕੀਤੀ ਗਈ ਆ।
ਇਹ ਧਿਰ ਜਿਹੜੀ, ਜਿਹਨੂੰ ਆਪਾਂ ਕਹਿੰਦੇ ਅੰਮ੍ਰਿਤਪਾਲ ਸਿੰਘ ਵਾਲੀ ਧਿਰ, ਇਹ ਇੱਕ ਨਵੀਂ ਪੰਥਕ ਪਾਰਟੀ ਬਣਾਉਣ ਦੀ ਗੱਲ ਕਰਦੀ ਆ।
ਜੀ। ਹੂੰ।
ਪਰ ਪੰਥਕ ਪਾਰਟੀ ਬਣਾਉਣ ਵੇਲੇ ਹੀ ਇਹਦੇ ਪਿਤਾ ਜੀ ਦਾ ਇਹ ਬਿਆਨ ਆ, ਜਿਹੜਾ ਮੈਂ ਉਹ ਪੋਸਟ ਦੇ ਵਿੱਚ ਵੀ ਪਾਇਆ ਕਿ ਇਹ ਜਿਹੜੀ ਨਵੀਂ ਪਾਰਟੀ ਬਣੂ ਇਹਦੀ ਅਗਵਾਈ ਮੈਂ ਕਰੂੰਗਾ, ਜਦੋਂ ਅੰਮ੍ਰਿਤਪਾਲ ਸਿੰਘ ਜੇਲ੍ਹ ਤੋਂ ਬਾਹਰ ਆਇਆ ਤਾਂ ਉਹ ਅਗਵਾਈ ਕਰਨਗੇ।
ਹੂੰ। ਹੂੰ। ਠੀਕ ਹੈ।
ਇਸੇ ਵਿੱਚੋਂ ਮੈਂ ਕਿਹਾ ਵੀ ਫਿਰ ਇਹ ਪੰਥਕ ਪਾਰਟੀ ਜਾਂ ਪਰਿਵਾਰਕ ਪਾਰਟੀ।
ਹੂੰ।
ਦੂਜਾ ਜਿਹੜਾ ਉਹ ਨੁਕਤਾ ਮੈਂ ਵਰਤਿਆ, ਕਿਉਂਕਿ ਹੁਣ ਤੱਕ ਇਹ ਵਰੋਲਾਵਾਦੀ ਸਿਆਸਤ ਕੀਤੀ ਹੈ ਨਾ ਜੀ ਇਹਨਾਂ ਨੇ।
ਹੂੰ।
ਅੰਮ੍ਰਿਤਪਾਲ ਸਿੰਘ ਦੇ ਪੰਜਾਬ 'ਚ ਦਾਖਲ ਹੋਣ ਤੋਂ ਲੈ ਕੇ ਅੱਜ ਤੱਕ ਜੇ ਤੁਸੀਂ ਦੇਖ ਲਓ, ਉਹਦੇ ਵਿਚਾਰਾਂ 'ਚ ਕਿਤੇ ਇਕਸਾਰਤਾ ਨਹੀਂ ਮਿਲਦੀ।
ਹੂੰ। ਜੀ।
ਉਹ ਵੱਖਰੇ ਦੇਸ਼ ਦੀ ਵੀ ਗੱਲ ਕਰਦਾ, ਖਾਲਸਾ ਰਾਜ ਦੀ ਵੀ ਗੱਲ ਕਰਦਾ, ਖਾਲਸਾ ਰਾਜ ਬਾਰੇ ਇਹ ਵੀ ਕਹਿੰਦਾ ਵੀ ਇਕੱਲੇ ਪੰਜਾਬ 'ਚ ਕਿਉਂ, ਸਾਰੇ ਮੁਲਕ 'ਚ ਹੋਣਾ ਚਾਹੀਦਾ, ਅਸੀਂ ਦੂਜਿਆਂ ਨਾਲ ਰਲ ਮਿਲ ਕੇ ਵੀ ਚੱਲਾਂਗੇ।
ਹੂੰ। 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 ਹੂੰ।
ਪੰਥ ਦੀ ਗੱਲ ਵੀ ਕਰਦਾ, ਉਹ ਪੰਜਾਬ ਦੀ ਗੱਲ ਵੀ ਕਰਦਾ ਵੀ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ।
ਜੀ। ਹੂੰ।
ਸੋ ਇਸ ਹਾਲਤ ਦੇ ਵਿੱਚ ਦੂਜਾ ਜਿਹੜਾ ਮੈਂ ਕਿਹਾ ਸੀ ਨਾ ਸ਼ੁਰਲੀ ਜਥਾ, ਸ਼ੁਰਲੀ ਜਥਾ ਉਹੀ ਹੁੰਦਾ ਜਿਹੜਾ ਬਰੋਲਾਵਾਦੀ ਸਿਆਸਤ ਤੇ ਆਧਾਰ ਕਰਦਾ ਹੋਵੇ।
ਜੀ। ਹੂੰ। ਹੂੰ।
ਇਹ ਕੋਈ ਪਹੁੰਚ ਆ ਜਿਹੜੀ ਆ ਹੁਣ ਕਿਸਾਨ ਮੋਰਚਾ ਲੱਗਿਆ ਹੋਇਆ, ਕਹਿੰਦੇ ਕਿਉਂਕਿ ਸਾਡੀਆਂ ਮੰਗਾਂ ਸਹੀ ਨੇ, ਸਾਡੀ ਗੱਲ ਸਹੀ ਹੈ, ਇਸ ਕਰਕੇ ਸਾਰੇ ਸਾਡੇ ਪਿੱਛੇ ਆ ਜਾਣ।
ਹੂੰ। ਹੂੰ।
ਇਹਨਾਂ ਦਾ ਇਹ ਹੈ ਵੀ ਵੱਡਾ ਘੜੀਸਾ ਮਾਰ ਕੇ ਸਾਰਿਆਂ ਨੂੰ, ਕਿਸਾਨ ਯੂਨੀਅਨਾਂ ਦੇ ਕਾਡਰ ਨੂੰ ਅਸੀਂ ਇਕੱਠਾ ਕਰ ਲਈਏ ਜਾਂ ਇਹੋ ਜਿਹਾ ਟਕਰਾਅ ਤਿੱਖਾ ਕਰ ਦਈਏ ਕਿ ਕਿਸਾਨ ਯੂਨੀਅਨਾਂ ਮਜਬੂਰ ਹੋ ਜਾਣ ਸਾਡੀ ਹਮਾਇਤ ਕਰਨ ਲਈ।
ਹੂੰ। ਹੂੰ।
ਹੁਣ ਇਹਨਾਂ ਨੇ ਜੇ ਅਨੰਦਪੁਰ ਦੇ ਸਾਹਿਬ ਦੇ ਮਤੇ ਦੀ ਪਾਰਟੀ ਉਸਾਰਨੀ ਆ, ਉਹ ਤਾਂ ਫਿਰ ਅਕਾਲੀ ਦਲ ਦਾ ਜਿਹੜਾ ਸੰਵਿਧਾਨ ਆ ਜਾਂ ਉਹਦਾ ਮਤਾ, ਉਹ ਵੀ ਅਨੰਦਪੁਰ ਦੇ ਮਤੇ ਵਾਲਾ।
ਹੂੰ। ਹੂੰ।
ਫਿਰ ਵੱਖਰੀ ਪਾਰਟੀ ਬਣਾਉਣ ਦੀ ਕੋਈ ਤੁਕ ਨਹੀਂ ਬਣਦੀ। ਫਿਰ ਤਾਂ ਇਹ ਗੱਲ ਬਣਦੀ ਆ ਵੀ ਸਾਰੇ ਅਕਾਲੀ ਦਲਾਂ ਨੂੰ ਇਕੱਠਾ ਕਰਕੇ ਇੱਕ ਅਕਾਲੀ ਦਲ ਬਣਾਇਆ ਜਾਵੇ।
ਹੂੰ। ਹੂੰ।
ਚੱਲ ਠੀਕ ਆ, ਜਿਹੜੇ ਖਾਲਿਸਤਾਨ ਦੀ ਗੱਲ ਕਰਦੇ ਨੇ ਉਹ ਨਹੀਂ ਆਉਣਗੇ, ਅਨੰਦਪੁਰ ਦੇ ਮਤੇ ਵਾਲੇ ਤਾਂ ਇਕੱਠੇ ਹੋ ਜਾਣ ਨਾ।
ਹੂੰ। ਹੂੰ।
ਸੋ ਇਸ ਕਰਕੇ ਹੁਣ ਜਿਹੜੀ ਅਸਲ 'ਚ ਇਹਨਾਂ ਦੀ ਜਿੱਤ ਹੋਈ ਆ, ਉਹ ਜਿੱਤ ਦਾ ਜਾਇਜ਼ਾ ਵੱਖੋ ਵੱਖਰਾ।
ਜੀ। ਹੂੰ।
ਮਤਲਬ ਇਹਨਾਂ ਨੂੰ ਤਾਂ ਇਹ ਲੱਗਦਾ ਵੀ ਨਵੀਂ ਵੱਖਰੀ ਪੰਥਕ ਲਹਿਰ ਆ, ਉਹਦੀ ਜਿੱਤ ਆ।
ਹੂੰ।
ਜਦੋਂ ਕਿ ਸਰਬਜੀਤ ਸਿੰਘ ਖਾਲਸਾ ਦਾ ਤਾਂ ਬਹੁਤ ਸਪਸ਼ਟ ਐਲਾਨ ਆ ਵੀ ਮੇਰਾ ਖਾਲਿਸਤਾਨ ਨਾਲ ਕੋਈ ਤਲਕ ਨਹੀਂ, ਮੈਂ ਕੋਈ ਇਹੀ ਜਿਹੀ ਸਿਆਸਤ ਨਹੀਂ ਕਰਨੀ ਜਿਹਦੇ ਨਾਲ ਮੁੰਡੇ ਕੇਸਾਂ 'ਚ ਫਸਣ ਜਾਂ ਟਕਰਾਅ ਜਾਂ ਟਕਰਾਅ 'ਚ ਪੈਣ।
ਜੀ। ਹੂੰ। ਜੀ।
ਤੇ ਅੰਮ੍ਰਿਤਪਾਲ ਸਿੰਘ ਬਿਲਕੁਲ ਉਦੋਂ ਵੱਖਰੀ ਗੱਲ ਕਰਦਾ ਰਿਹਾ ਵੀ ਭੱਜਦਿਆਂ ਨੂੰ ਵਾਹਣ ਇੱਕੋ ਜਿਹੇ ਨੇ,
ਹੂੰ।
ਜਿਵੇਂ ਤੁਸੀਂ ਦੇਖਿਆ ਹੀ ਆ ਸਾਰਾ ਕੁਝ।
ਬਿਲਕੁਲ, ਬਿਲਕੁਲ।
ਤੇ ਮਾਨ ਸਾਹਿਬ ਆ ਜਿਹੜੇ ਚੋਣਾਂ ਲੜਦੇ ਨੇ, ਉਹ ਖਾਲਿਸਤਾਨ ਦਾ ਨਾਅਰਾ ਲਾਉਂਦੇ ਨੇ।
ਹੂੰ। ਜੀ।
ਪੰਜਾਬ ਦੇ ਮੁੱਦਿਆਂ ਤੇ, ਸਿੱਖਾਂ ਦੇ ਮੁੱਦਿਆਂ ਤੇ ਉਹਨਾਂ ਨੇ ਕਦੇ ਲੜਾਈ ਨਹੀਂ ਲੜੀ, ਕਦੇ ਲਾਮਬੰਦੀ ਨਹੀਂ ਕੀਤੀ, ਕਦੇ ਉਸ ਤਰ੍ਹਾਂ ਦੀ ਜਥੇਬੰਦੀ ਵੀ ਨਹੀਂ ਬਣਾਈ।
ਹੂੰ। ਹੂੰ।
ਜਥੇਬੰਦੀ ਇਹਨਾਂ ਕੋਲੇ ਵੀ ਹੈ ਨਹੀਂ ਕਿਸੇ ਕੋਲੇ।
ਪਰ ਮਾਲੀ ਸਾਹਿਬ, ਸਵਾਲ ਹੀ ਇਹੀ ਹੈ ਨਾ ਕਿ ਵਿਚਾਰਧਾਰਾ ਹੁਣ ਕਿਹੜੀ ਕੰਮ ਕਰੂਗੀ ਜਿਹੜੀ ਇਹ ਨਵੀਂ ਪਾਰਟੀ ਉੱਭਰਦੀ ਪਈ ਹੈ?
ਨਹੀਂ, ਦੇਖੋ ਵਿਚਾਰਧਾਰਾ ਜੋ ਨਿਖਰ ਕੇ ਸਾਹਮਣੇ ਆਊ ਫੇਰ ਹੀ ਪਤਾ ਲੱਗੂ ਨਾ ਵੀ ਕਿਹੜੀ ਆ।
ਜੀ।
ਹਾਲੇ ਤਾਂ ਤੁਸੀਂ ਕਹਿ ਹੀ ਨਹੀਂ ਸਕਦੇ ਵੀ ਇਹਨਾਂ ਦੀ ਵਿਚਾਰਧਾਰਾ ਕਿਹੜੀ ਆ।
ਹੂੰ।
ਹੁਣ ਜਨਰਲ ਤੁਸੀਂ ਗੱਲ ਕਰ ਦੋ ਖਾਲਸਾ ਰਾਜ ਦੀ, ਹਾਲਾਂਕਿ ਨਾ ਮਹਾਰਾਜਾ ਰਣਜੀਤ ਸਿੰਘ ਦਾ ਵੀ ਸਰਕਾਰੀ ਖਾਲਸਾ ਸੀ, ਖਾਲਸਾ ਰਾਜ ਸੀ।
ਹੂੰ। ਜੀ।
ਉਦੋਂ ਰਾਜ ਪ੍ਰਾਪਤ ਕਰਨ ਦੇ ਜਾਂ ਸਥਾਪਿਤ ਕਰਨ ਦੇ ਤਰੀਕੇ ਹੋਰ ਸੀ, ਤਾਕਤ ਸੀ, ਲੜਾਈ ਦੇ ਜ਼ੋਰ ਕੀਤਾ ਜਾਂਦਾ ਸੀ, ਕਿਉਂਕਿ ਲੜਨ ਦੇ ਵਿੱਚ ਸਿੱਖ ਮੋਹਰੀ ਸੀ।
ਜੀ। ਜੀ। ਜੀ।
ਇਸ ਕਰਕੇ ਆਬਾਦੀ ਚਾਹੇ ਉਹਨਾਂ ਦੀ ਉਦੋਂ 11-13% ਸੀ, ਪਰ ਸਰਕਾਰੀ ਖਾਲਸਾ ਸੀ।
ਹੂੰ। ਹੂੰ।
ਸਰਕਾਰ ਦੇ ਵਿੱਚ ਤੁਸੀਂ ਦੇਖਿਆ ਹਿੰਦੂ ਮੰਤਰੀ ਵੀ ਸੀ, ਮੁਸਲਮਾਨ ਮੰਤਰੀ ਵੀ ਸੀ, ਅੱਡ ਅੱਡ ਵਰਗਾਂ ਦੇ ਲੋਕ ਸੀ।
ਹੂੰ। ਹੂੰ।
ਕਦੇ ਉਦੋਂ ਇਹ ਸਵਾਲ ਨਹੀਂ ਉੱਠਿਆ ਵੀ ਕਿਸੇ ਧਰਮ ਨਾਲ ਵਿਤਕਰਾ ਜਾਂ ਹੋਰ ਇਸ ਤਰ੍ਹਾਂ ਦੀ ਗੱਲ ਕੀਤੀ ਹੋਵੇ।
ਜੀ। ਪਰ ਇਸ ਪਾਰਟੀ ਦੇ ਕਨਸਟੀਟਿਊਸ਼ਨ ਨੂੰ ਲੈ ਕੇ ਸਵਾਲ ਇਹ ਉੱਠ ਰਹੇ ਆ ਕਿ ਕੀ ਇਸ ਦੇ ਵਿੱਚ ਸਿਰਫ ਨਿਰੋਲ ਸਿੱਖ ਵਿਅਕਤੀ ਹੋਣਗੇ ਜਾਂ ਬਾਕੀ ਧਰਮ ਦੇ ਵੀ ਹੋ ਸਕਦੇ ਆ?
ਤੇ ਨਹੀਂ, ਹਾਲੇ ਤਾਂ ਆਪਾਂ ਕੁਝ ਕਹਿ ਨਹੀਂ ਸਕਦੇ। ਦੇਖੋ, ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਇਹ ਹੈਗਾ ਵੀ ਕੋਈ ਵੀ ਧਰਮ ਵਾਲਾ ਆ ਸਕਦਾ।
ਜੀ।
ਈਵਨ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵਿੱਚ ਵੀ ਦੂਜੇ ਧਰਮ ਵਾਲੇ ਲੋਕ ਹੈਗੇ ਨੇ, ਮੁਸਲਮ ਲੋਕ ਵੀ ਹੈਗੇ ਨੇ।
ਜੀ। ਬਿਲਕੁਲ।
ਹਾਂ, ਪਰ ਉਹ ਮੁੱਖ ਤੌਰ ਤੇ ਜਦੋਂ ਤੁਸੀਂ ਪੰਥਕ ਪਾਰਟੀ ਕਹਿੰਦੇ ਹੋ ਜਾਂ ਤੁਸੀਂ ਕਹਿੰਦੇ ਹੋ ਵੀ ਅਸੀਂ ਸਿੱਖਾਂ ਦੀ ਪਾਰਟੀ ਆ, ਅਸੀਂ ਸਿੱਖਾਂ ਦਾ ਜਿਹੜਾ ਸਥਾਪਿਤ ਰਵਾਇਤਾਂ ਨੇ ਅਸੀਂ ਉਹਨਾਂ ਨੂੰ ਮੰਨਦੇ ਹਾਂ।
ਹੂੰ। ਹੂੰ।
ਇਸ ਕਰਕੇ ਜਿਹੜੀ ਸਿੱਖ ਲੀਡਰਸ਼ਿਪ ਆ ਉਹ ਅਕਾਲ ਤਖਤ ਨੂੰ ਜਵਾਬਦੇਹ ਵੀ ਹੁੰਦੀ ਹੈ। ਜਿਵੇਂ ਹੁਣ ਇਹ ਹੋਏ ਨੇ, ਉੱਥੇ ਕਿਸੇ ਹਿੰਦੂ ਲੀਡਰ ਨੂੰ ਤਾਂ ਬੁਲਾਇਆ ਨਹੀਂ, ਜਿਹੜੇ ਕਹਿੰਦੇ ਅਸਤੀਫੇ ਦੇਤੇ ਜੀ, ਐਨ.ਕੇ.
ਹੂੰ। ਜੀ।
ਸ਼ਰਮਾ ਨੇ ਦੇਤਾ ਜੀ, ਅਨਿਲ ਜੋਸ਼ੀ ਨੂੰ ਦੇਤਾ ਜੀ, ਉਹਨਾਂ ਨੂੰ ਤਾਂ ਕਿਸੇ ਨੇ ਤਲਬ ਨਹੀਂ ਕੀਤਾ।
ਬਿਲਕੁਲ। ਹੂੰ।
ਸਗੋਂ ਜਿਹੜੇ ਉੱਥੇ ਤਲਬ ਵੀ ਕੀਤੇ ਹੋਏ ਸੀ ਉਹਨਾਂ ਚੋਂ ਵੀ 2-3 ਬੰਦੇ ਬਾਹਰ ਕੱਢਤੇ ਵੀ ਜਿਨ੍ਹਾਂ ਨੇ ਦਾੜੀ ਮੁੰਨੀ ਹੋਈ ਆ ਤੇ ਦਾੜੀ ਕਾਲੀ ਕੀਤੀ ਹੋਈ ਆ, ਉਹ ਬਾਹਰ ਨਿਕਲ ਜਾਣ।
ਹੂੰ। ਜੀ।
ਇਹ ਇਸ ਕਰਕੇ ਅਕਾਲ ਤਖਤ ਆ ਜਿਹੜਾ ਉਹ ਸਿੱਖਾਂ ਨੂੰ ਇਹ ਤਲਬ ਕਰਦਾ, ਸਿੱਖਾਂ ਨੂੰ ਉਹਦੀ ਜਵਾਬਦੇਹੀ ਆ।
ਹੂੰ।
ਹਾਂ, ਪਰ ਸਿੱਖਾਂ ਜਿਹੜੇ ਉਹ ਕਿਹੜੀ ਸਿਆਸਤ ਤੇ ਚੱਲਣ, ਉਹ ਸਿੱਖ ਫਲਸਫੇ ਦੇ ਆਧਾਰ ਤੇ ਸਿਆਸਤ ਕਰਨ ਆਪਣੀ।
ਹੂੰ। ਹੂੰ। ਮਾਲੀ ਸਾਹਿਬ, ਇੱਕ ਸਵਾਲ ਮੇਰਾ ਇਹ ਹੈਗਾ ਕਿ ਇਸ ਵੇਲੇ ਜਿਹੜੀ ਸਿਚੁਏਸ਼ਨ ਬਣੀ ਹੋਈ ਹੈ, ਇੱਕ ਪਾਸੇ ਅਕਾਲੀ ਦਲ ਦੀ ਸਿਚੁਏਸ਼ਨ ਸਾਰਿਆਂ ਦੇ ਸਾਹਮਣੇ ਹੈ, ਸੁਖਬੀਰ ਬਾਦਲ ਦੀ, ਉਹਨਾਂ ਦੇ ਨਾਲ ਦੇ ਸਾਥੀਆਂ ਦੀ, ਤੇ ਨਾਲੋਂ ਨਾਲ ਇਹ ਨਵੀਂ ਪਾਰਟੀ ਇਮਰਜ ਹੋ ਰਹੀ ਹੈ। ਹੁਣ ਕੀ ਇਹ ਜਿਹੜੀ ਨਵੀਂ ਪਾਰਟੀ ਆ, ਨਵਾਂ ਅਕਾਲੀ ਦਲ ਹੈ, ਇਹ ਪੁਰਾਣੇ ਅਕਾਲੀ ਦਲ ਦੀ ਬੁਨਿਆਦ ਤੇ ਖੜੂਗਾ, ਉਹਦੇ ਮਲਬੇ ਤੇ ਬਣੂਗਾ, ਜਾਂ ਇਹ ਦੋ ਪੈਰਲਲ ਪਾਰਟੀਆਂ ਚੱਲੂਗੀਆਂ?
ਦੇਖੋ ਜੀ, ਅਸਲ ਦੇ ਵਿੱਚ ਖਾਲਸਾ ਪੰਥ ਦੇ ਵਿੱਚ ਦੋ ਧਾਰਾਵਾਂ ਬਣੀਆਂ ਹੋਈਆਂ ਨੇ, ਪਰ ਦੁਖਾਂਤ ਇਹ ਆ, ਇੱਕ ਧਾਰਾ ਤਾਂ ਰਸਮੀ ਤੌਰ ਤੇ ਤਾਂ ਕਹਿੰਦੀ ਆ ਵੀ ਅਸੀਂ ਅਕਾਲ ਤਖਤ ਨੂੰ ਮੰਨਦੇ ਆ, ਹੁਕਮ ਸਿਰ ਮੱਥੇ ਆ।
ਹੂੰ। ਜੀ।
ਪਰ 1996 ਤੋਂ ਬਾਅਦ ਜਿਵੇਂ ਉਹਨਾਂ ਨੇ ਤਖਤਾਂ ਨੂੰ ਸ਼੍ਰੋਮਣੀ ਕਮੇਟੀ ਦੇ ਉੱਤੇ ਸਿਆਸੀ ਜਕੜ ਪੰਜਾ ਕਾਇਮ ਕੀਤਾ, ਜਿਵੇਂ ਉਹਨਾਂ ਨੂੰ ਵਰਤਿਆ ਆਪਣੀ ਮਰਜ਼ੀ ਨਾਲ, ਜਿਵੇਂ ਲਫਾਫਾ ਕਲਚਰ ਚੱਲਿਆ, ਮਤਲਬ ਜਿਹੜਾ ਅਕਾਲ ਤਖਤ ਆ ਉਹ ਤਾਂ ਸਿੱਖਾਂ ਦਾ ਨਾ, ਦੁਨੀਆ ਭਰ ਦੇ ਸਿੱਖਾਂ ਦਾ ਕੇਂਦਰ ਆ ਉਹ।
ਹੂੰ। ਜੀ। ਹੂੰ।
ਉਹ ਐ ਥੋੜ੍ਹਾ ਵੀ ਇਕੱਲੀ ਸ਼੍ਰੋਮਣੀ ਕਮੇਟੀ ਦੇ ਅਧੀਨ ਆ। ਸ਼੍ਰੋਮਣੀ ਕਮੇਟੀ ਤਾਂ ਹੁਣ ਰਹੇਗੀ ਇਕੱਲੇ ਪੰਜਾਬ ਦੀ, ਚੰਡੀਗੜ੍ਹ ਦੀ ਲਾ ਲਓ ਚੱਲ, ਜਾਂ ਹਿਮਾਚਲ ਚੋਂ ਇੱਕ ਮੈਂਬਰ ਆਉਂਦਾ।
ਹੂੰ। ਹੂੰ।
ਇਸ ਕਰਕੇ ਇਹ ਆ ਵੀ ਤਖਤਾਂ ਦੇ ਜਥੇਦਾਰ ਨੇ ਜਿਹੜੇ, ਉਹ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ ਨਹੀਂ।
ਹੂੰ।
ਠੀਕ ਆ, ਉਹਨਾਂ ਦਾ ਬਾਕੀ ਪ੍ਰਬੰਧ ਸ਼੍ਰੋਮਣੀ ਕਮੇਟੀ ਕਰਦੀ ਆ।
ਹੂੰ।
ਪਹਿਲਾਂ ਚੁਣਨ ਦਾ ਵੀ ਤਰੀਕਾ ਵੱਖਰਾ ਸੀ, ਸਾਰੀਆਂ ਸਭਾਵਾਂ ਦੇ ਧਾਰਮਿਕ ਸੰਪਰਦਾਵਾਂ ਤੋਂ ਰਾਏ ਲਈ ਜਾਂਦੀ ਸੀ, ਨਿਯੁਕਤ ਚਾਹੇ ਸ਼੍ਰੋਮਣੀ ਕਮੇਟੀ ਉਹ ਕਰਦੀ ਸੀ, ਪਰ ਰਾਏ ਸਾਰਿਆਂ ਦੀ ਲਈ ਜਾਂਦੀ ਸੀ।
ਜੀ। ਹੂੰ। ਹੂੰ।
ਭਾਈ ਰਣਜੀਤ ਸਿੰਘ ਦਾ ਹੁਕਮਨਾਮਾ ਜਦੋਂ ਇਹਨਾਂ ਨੇ ਉਲੰਘਿਆ, ਉਸ ਤੋਂ ਬਾਅਦ ਫਿਰ ਇਹਨਾਂ ਨੇ ਚੱਕ ਤੇ ਫੱਟੇ, ਜਦੋਂ ਟੌਹੜਾ ਸਾਹਿਬ ਨੂੰ ਵੀ ਲਾਇਆ।
ਹੂੰ। ਹੂੰ। ਜੀ।
ਹਾਲਾਂਕਿ ਟੌਹੜਾ ਸਾਹਿਬ ਹੁੰਦੇ ਹੋਏ ਦੋ ਵੱਡੇ ਅਹਿਮ ਫੈਸਲੇ ਹੋਏ ਸੀ।
ਹੂੰ।
ਨੰਬਰ 1 ਇਹ ਵੀ ਇਹ ਤਨਖਾਹਦਾਰ ਮੁਲਾਜ਼ਮ ਨਹੀਂ, ਇਹਨਾਂ ਤੇ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ ਵਾਲੇ ਸੇਵਾ ਸ਼ਰਤ ਨਿਯਮ ਲਾਗੂ ਨਹੀਂ ਹੁੰਦੇ।
ਜੀ।
ਨੰਬਰ 2, ਇਹ 1925 ਦੇ ਗੁਰਦੁਆਰਾ ਐਕਟ ਅਧੀਨ ਨਹੀਂ ਆਉਂਦੇ ਤਖਤਾਂ ਦੇ ਜਥੇਦਾਰ।
ਹੂੰ। ਜੀ।
ਜਿਹਦੇ ਉਦੋਂ ਪਰ ਕਿਉਂਕਿ ਟੌਹੜਾ ਸਾਹਿਬ ਦਾ ਜਲਵਾ ਘਟ ਗਿਆ ਸੀ, ਬਾਦਲ ਸਾਹਿਬ ਦਾ ਜਲਵਾ ਬਹੁਤ ਮਜ਼ਬੂਤ ਹੋ ਗਿਆ ਸੀ।
ਹੂੰ।
ਇਹ ਦੋ ਫੈਸਲੇ ਹੋਏ ਹੋਣ ਦੇ ਬਾਵਜੂਦ ਇਹਨਾਂ ਦੀ ਪਰਵਾਹ ਕਿਸੇ ਨੇ ਨਹੀਂ ਕੀਤੀ।
ਜੀ।
ਦੂਜੀ ਧਿਰ ਆ ਜਿਹੜੀ, ਜਿਹਨੂੰ ਤੁਸੀਂ ਗਰਮ ਖਿਆਲੀ ਕਹਿ ਲਓ, ਖਾਲਿਸਤਾਨੀ ਕਹਿ ਲਓ, ਟਕਸਾਲ ਵਾਲੀ ਧਿਰ ਕਹਿ ਲਓ, ਉਹ ਤਾਂ ਅਸਲ ਦੇ ਵਿੱਚ ਉਹਨਾਂ ਨੇ ਵੀ ਕਦੇ ਜਿਹੜੀਆਂ ਸਿੱਖ ਸੰਸਥਾਵਾਂ ਨੇ, ਸ਼੍ਰੋਮਣੀ ਕਮੇਟੀ ਆ, ਅਕਾਲ ਤਖਤ ਆ, ਇਹਨੂੰ ਪ੍ਰਵਾਨਗੀ ਨਹੀਂ ਦਿੱਤੀ, ਕਿਉਂਕਿ ਇਹਦੇ ਵਿੱਚ ਦੂਜੀ ਧਿਰ ਭਾਰੂ ਆ।
ਹੂੰ। ਜੀ। ਹੂੰ। ਜੀ।
1986 ਦੇ ਸਰਬੱਤ ਖਾਲਸੇ ਦੇ ਵਿੱਚ ਉਹਨਾਂ ਨੇ ਸ਼੍ਰੋਮਣੀ ਕਮੇਟੀ ਭੰਗ ਕੀਤੀ, ਆਪਦੇ ਮੁਤਬਾਦਲ ਜਥੇਦਾਰ ਬਣਾਏ।
ਹੂੰ।
ਚੱਬੇ ਸਰਬੱਤ ਖਾਲਸੇ 'ਚ ਫੇਰ ਮੁਤਬਾਦਲ ਜਥੇਦਾਰ ਬਣਾਏ।
ਜੀ।
ਅਕਾਲ ਤਖਤ ਦੇ ਦੀ ਇਹ ਜਿਹੜਾ 2 ਦਸੰਬਰ ਦਾ ਫੈਸਲਾ, ਉਹਦੇ ਨਾਲ ਜਿਹੜੀ ਅਕਾਲ ਤਖਤ ਦੀ ਆਭਾ ਮੁੜ ਕੇ ਉੱਭਰੀ, ਯਾਨੀ ਦੁਨੀਆ ਤੇ ਗੱਲ ਹੋਈ ਵੀ ਸਿੱਖਾਂ ਕੋਲੇ ਇੱਕ ਇਹੋ ਜਿਹਾ ਪ੍ਰਬੰਧ ਆ, ਉਹਨਾਂ ਦੇ ਸਿਆਸੀ ਲੀਡਰਾਂ ਦੀ ਵੀ ਜਵਾਬਦੇਹੀ ਅਕਾਲ ਤਖਤ ਕਰ ਸਕਦਾ, ਉਹਨਾਂ ਲਈ ਮਾਰਗ ਸੇਧ ਤੈਅ ਕਰ ਸਕਦਾ।
ਹੂੰ। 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 ਹੂੰ।
ਇਹ ਜਿਹੜੀ ਦੂਜੀ ਧਿਰ ਇਹ ਵੀ ਉਹਨੂੰ ਮੰਨਦੀ ਨਹੀਂ।
ਹੂੰ।
ਇਹਨਾਂ ਨੇ ਸਭ ਤੋਂ ਪਹਿਲਾਂ ਤਾਂ ਜਦੋਂ ਸਾਰੇ ਕਹਿੰਦੇ ਸੀ ਵੀ ਗੁਰੂ ਦੇ ਨਿਰਮਲ ਭੈ ਦੇ ਵਿੱਚ ਸਿੱਖ ਸੰਗਤਾਂ ਦੀ ਭਾਵਨਾ ਅਨੁਸਾਰ ਫੈਸਲਾ ਹੋਇਆ, ਇਹਨਾਂ ਨੇ ਉਹਨੂੰ ਮੰਨਿਆ ਨਹੀਂ, ਕਿਉਂਕਿ ਇਹ ਤਾਂ ਕਹਿੰਦੇ ਸੀ ਇਹਨਾਂ ਤੇ ਪਾਬੰਦੀ ਲਾਓ, ਸਿਆਸਤ ਤੋਂ ਬਾਹਰ ਕੱਢੋ ਇਹਨਾਂ ਨੂੰ, ਤਾਂ ਕਿ ਗਲੀਆਂ ਹੋਵਣ ਸੁੰਨੀਆਂ ਤੇ ਫਿਰ ਅਸੀਂ ਲੀਡਰ ਬਣ ਜਾਈਏ।
ਜੀ। ਹੂੰ। ਜੀ। ਹੂੰ, ਸਿੱਧੇ ਸਿੱਧੇ ਆਪਣਾ ਵਿਰੋਧ ਜਤਾਤਾ ਸੀ ਮਤਲਬ।
ਨਰਾਇਣ ਸਿੰਘ ਚੌੜਾ ਦੀ ਜਿਹੜੀ ਫਾਇਰਿੰਗ ਸੀ, ਉਹ ਆਪਦੇ ਆਪ 'ਚ ਉਹ ਫੈਸਲੇ ਦੀ ਜਿਹੜੀ ਭਾਵਨਾ ਸੀ ਪੰਥ ਦੀ, ਉਹਦੇ ਨਾਲੋਂ ਵੱਖਰਾ ਹੋਣ ਦਾ ਐਲਾਨ ਹੀ ਸੀ ਨਾ ਜੀ।
ਹੂੰ। ਜੀ। ਜੀ ਜੀ ਜੀ।
ਤਖਤ ਸਾਹਿਬ ਦੇ ਜਥੇਦਾਰ, ਅਕਾਲ ਤਖਤ ਦੇ ਜਥੇਦਾਰ ਨੇ ਵੀ ਕਿਹਾ ਵੀ ਇਹ ਗਲਤ ਗੱਲ ਆ, ਮਾੜੀ ਗੱਲ ਆ, ਇਹ ਜਿਹੜਾ ਅਕਾਲ ਤਖਤ ਦੇ ਹੁਕਮ ਅਨੁਸਾਰ ਸੇਵਾ ਨਿਭਾ ਰਿਹਾ ਹੈ, ਉਹ ਤੇ ਫਾਇਰਿੰਗ ਕੀਤੀ ਆ, ਗਲਤ ਆ।
ਹੂੰ। ਹੂੰ। ਹੂੰ।
ਗਿਆਨੀ ਹਰਪ੍ਰੀਤ ਸਿੰਘ ਨੇ ਵੀ ਕਿਹਾ ਸੀ ਵੀ ਅਸਲ ਦੇ ਵਿੱਚ ਕੁਝ ਸ਼ਕਤੀਆਂ ਆਈਆਂ ਨੇ ਜਿਹੜੀਆਂ ਅਕਾਲ ਤਖਤ ਦੇ ਸੰਕਲਪ ਨੂੰ ਉੱਭਰਨ ਤੋਂ ਮਤਲਬ ਤਰਾਈਂਦੀਆਂ ਨੇ।
ਹੂੰ। ਹੂੰ।
ਤੇ ਉਦੋਂ ਬਾਅਦ ਇਹਨਾਂ ਨੂੰ ਮੌਕਾ ਮਿਲ ਗਿਆ, ਕਿਉਂਕਿ ਇਹ ਤਾਂ ਪਹਿਲਾਂ ਹੀ ਦੁਖੀ ਸੀ, ਨਾਲ ਦੀ ਨਾਲ ਇਹਨਾਂ ਨੇ ਕਹਿਤਾ ਚੌੜੇ ਨੂੰ ਪੰਥ ਚੋਂ ਖਾਰਜ ਕਰੋ।
ਪਰ ਮਾਲੀ ਸਾਹਿਬ, ਇੱਥੇ ਇੱਕ ਸਵਾਲ ਹੈ ਕਿ ਜਿਨ੍ਹਾਂ ਨੇ ਵਿਰੋਧ ਕੀਤਾ ਉਹ ਤਾਂ ਅਜ਼ਲੋਂ ਇਹੀ ਗੱਲ ਮੰਨਦੇ ਆ ਕਿ ਜਥੇਦਾਰ ਸਾਹਿਬਾਨ ਵੀ ਸੁਖਬੀਰ ਸਿੰਘ ਬਾਦਲ ਜਾਂ ਅਕਾਲੀ ਪ੍ਰਵੇਲਿੰਗ ਅਕਾਲੀ ਦਲ ਦੇ ਨਾਲ ਮਿਲੇ ਹੋਏ ਨੇ, ਉਹ ਤਾਂ ਉਹਨਾਂ ਨੂੰ ਜਥੇਦਾਰ ਮੰਨਣ ਨੂੰ ਵੀ ਕਈ ਵਾਰ ਤਿਆਰ ਨਹੀਂ ਹੁੰਦੇ।
ਮੈਂ ਕਹਿੰਦਾ ਦੇਖੋ ਜੀ, ਵੱਖਰੇ ਵਿਚਾਰ ਰੱਖ ਸਕਦੇ ਆ ਉਹ ਆਪਣੇ, ਪਰ ਬਹੁਤ ਵੱਡਾ ਹਿੱਸਾ ਬਹੁ ਗਿਣਤੀ ਦਾ ਉਹ ਤਾਂ ਫੈਸਲੇ ਨੂੰ ਪ੍ਰਵਾਨ ਕਰਦਾ ਨਾ ਜੀ।
ਹੂੰ। ਜੀ।
ਉਹਨਾਂ ਦੀ ਜਥੇਦਾਰ ਨੇ, ਤਖਤਾਂ ਦੇ ਜਥੇਦਾਰ ਵੀ ਉਹੀ ਨਿਯੁਕਤ ਕਰਦੇ ਨੇ, ਫੈਸਲੇ ਵੀ ਉਹੀ ਕਰਦੇ ਹੋਏ ਨੇ।
ਹੂੰ।
ਇਹਨਾਂ ਦੇ ਨਿਯੁਕਤ ਕੀਤੇ ਹੋਏ ਜਥੇਦਾਰ ਤਾਂ 6 ਮਹੀਨਿਆਂ ਬਾਅਦ ਲੱਭਦੇ ਨਹੀਂ ਵੀ ਕਿੱਥੇ ਗਏ, ਉਹ ਕੀ ਕਰਦੇ ਨੇ।
ਹੂੰ।
ਸੋ ਇਸ ਕਰਕੇ ਇਹਨਾਂ ਦਾ ਹੱਕ ਆਪਦੇ ਵੱਖਰੇ ਵਿਚਾਰ ਰੱਖ ਸਕਦੇ ਆ ਪਰ ਜਿਹੜੇ ਹਿਸਾਬ ਨਾਲ ਜਿਵੇਂ ਉੱਥੇ ਫਾਇਰਿੰਗ ਕੀਤੀ ਉਹ ਤਾਂ ਗਲਤ ਆ ਨਾ ਜੀ, ਉਹਨੂੰ ਤਾਂ ਕੋਈ ਵੀ ਸਹੀ ਨਹੀਂ ਠਹਿਰਾ ਸਕਦਾ।
ਜੀ। ਜੀ ਜੀ।
ਇਹ ਕਹਿ ਦੇਣਾ ਕਿ ਕੌਮ ਦੇ ਗੁੱਸੇ ਦਾ ਪ੍ਰਗਟਾਅ ਉਹ, ਹੁਣ ਕੌਮ ਦੇ ਨੁਮਾਇੰਦੇ ਤੁਸੀਂ ਕਿਵੇਂ ਬਣ ਗਏ ਜੀ?
ਹੂੰ
ਪਿੰਡ ਦੇ ਤੁਸੀਂ ਸਰਪੰਚ ਨਹੀਂ ਬਣੇ ਅੱਜ ਤੱਕ।
ਹੂੰ
ਸੋ ਇਸ ਕਰਕੇ ਆਪਦੇ ਆਪ ਨੂੰ ਜਿਵੇਂ ਕਿਸਾਨੀ ਅੰਦੋਲਨ 'ਚ ਸੀ ਨਾ, ਹੁਣ ਸੰਗਤ ਫੈਸਲੇ ਕਰੂ ਜੀ, ਸੰਗਤ ਦੇ ਫੈਸਲਾ ਕੀ ਆ?
ਹੂੰ ਹੂੰ
ਜੋ ਅਸੀਂ ਕਹਿੰਦੇ ਆ।
ਜੀ।
ਹੁਣ ਇਹ ਕਹਿੰਦੇ ਅਸੀਂ ਅਸਲ ਨੁਮਾਇੰਦੇ ਆ ਸਿੱਖਾਂ ਦੇ।
ਹੂੰ ਹੂੰ
ਮੈਂ ਕਹਿੰਦਾ ਬਣ ਜਾਣ ਜੀ, ਖੁੱਲਾ ਮੈਦਾਨ ਆ, ਉਹਦੇ ਵਿੱਚ ਇਹ ਵਿਚਾਰਕ ਲੜਾਈ ਲੜਨ, ਜਥੇਬੰਦੀ ਬਣਾਉਣ, ਇਕੱਠੇ ਹੋਣ। ਆਈ ਆ ਲੋਕ ਇੱਕ ਵਾਰ ਆਏ ਗਏ ਸੀ 89 ਦੇ ਵਿੱਚ, ਜਦੋਂ ਮਾਨ ਸਾਹਿਬ ਦੀ ਆਪਣੇ ਬਾਬਾ ਜੋਗਿੰਦਰ ਸਿੰਘ ਦੀ ਅਗਵਾਈ 'ਚ ਯੂਨਾਈਟਿਡ ਅਕਾਲੀ ਦਲ ਬਣਿਆ ਸੀ।
ਹੂੰ ਜੀ।
ਉਦੋਂ ਬਾਅਦ ਨਹੀਂ ਸਾਂਭ ਸਕੇ, ਕਿੰਨੀ ਵਾਰ-ਵਾਰ ਤਜਰਬੇ ਕੀਤੇ ਨੇ।
ਹੂੰ ਹੂੰ
ਉਦੋਂ ਬਾਅਦ ਇਹ ਬਾਦਲ ਭਾਰੂ ਹੋਇਆ ਨਾ ਜੀ ਸਾਰੇ ਕਾਸੇ ਤੇ।
ਜੀ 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 ਬਿਲਕੁਲ। ਅੱਛਾ ਮਾਲੀ ਸਾਹਿਬ, ਹੂੰ
ਸੋ ਇਹ ਇਸ ਕਰਕੇ ਹੁਣ ਇਹ ਅਸਲ 'ਚ ਬਰੋਲਾਵਾਦੀ ਸਿਆਸਤ,
ਠੀਕ ਹੈ,
ਮਤਲਬ ਜਿਹਦੇ ਵਿੱਚ ਹੁਣ ਇਹਨਾਂ ਨੂੰ ਐ ਲੱਗਦਾ ਵੀ ਅਨੰਦਪੁਰ ਦੇ ਮਤੇ ਦੀ ਪ੍ਰੋਗਰਾਮ ਲੈ ਲਾਂਗੇ ਆਪਾਂ, ਕਿਉਂਕਿ ਅਸੀਂ ਸਹੀ ਆ, ਅਸੀਂ ਕੁਰਬਾਨੀ ਵਾਲੇ ਆ, ਤੇ ਸਾਰੇ ਸਾਡੇ ਪਿੱਛੇ ਲੱਗ ਜਾਣਗੇ।
ਹੂੰ ਹੂੰ ਹੂੰ
ਐ ਨਹੀਂ ਕੋਈ ਕਿਸੇ ਦੇ ਪਿੱਛੇ ਲੱਗਦਾ ਹੁੰਦਾ, ਨਾ ਕਿਸਾਨ ਅੰਦੋਲਨ ਦੇ ਪਿੱਛੇ ਇਸ ਤਰ੍ਹਾਂ ਲੱਗਣ, ਨਾ ਇਹਨਾਂ ਦੇ ਪਿੱਛੇ ਲੱਗਣ।
ਹੂੰ ਹੂੰ।
ਹਾਂ, ਇਹਨਾਂ ਨੂੰ ਹੱਕ ਆ
ਨਹੀਂ, ਪਰ ਇੱਕ ਵਾਰੀ ਉਹਨਾਂ ਨੇ ਇੱਕ ਵਾਰੀ ਲੋਕਾਂ ਨੇ ਮਤਾ ਪਾ ਕੇ ਬਣਾ ਤਾਂ ਦਿੱਤਾ ਹੀ ਹੈ, ਐਮਪੀ ਭਾਈ ਅੰਮ੍ਰਿਤਪਾਲ ਸਿੰਘ ਵੀ ਬਣ ਗਏ, ਸਰਬਜੀਤ ਸਿੰਘ ਖਾਲਸਾ ਵੀ ਬਣ ਗਏ, ਮਤਲਬ ਇੱਕ ਰੌਂ ਤਾਂ ਹੈਗਾ ਆ।
ਬਿਲਕੁਲ। ਉਹ ਰੌਂ ਕੀ ਆ, ਉਹਦਾ ਜਾਇਜ਼ਾ ਕੀ ਆ, ਇਹਨੂੰ ਸਮਝਣ ਦੀ ਲੋੜ ਆ ਨਾ ਜੀ।
ਹੂੰ
ਜੇ ਦੋ ਥਾਂ ਤੇ ਇਹ ਜਿੱਤੇ ਨੇ, 11 ਥਾਂ ਤੇ ਹਾਰੇ ਵੀ ਨੇ, ਜ਼ਮਾਨਤਾਂ ਵੀ ਜ਼ਬਤ ਹੋਈਆਂ।
ਹੂੰ ਬਿਲਕੁਲ।
ਆਪਾਂ ਸਿਰਫ ਦੋ ਦੀ ਜਿੱਤ ਨੂੰ ਗਿਣਦੇ ਆ, ਜਿਹੜੇ 11 ਥਾਂ ਤੇ ਜ਼ਮਾਨਤਾਂ ਜ਼ਬਤ ਹੋਈਆਂ ਉਹਨੂੰ ਆਪਾਂ ਕਿਉਂ ਨਹੀਂ ਗਿਣਦੇ?
ਹੂੰ ਹੂੰ
ਇੱਥੇ ਜਿੱਤ ਦਾ ਕਾਰਨ ਅਸਲ 'ਚ ਇਹ ਆ ਵੀ ਪੰਜਾਬ ਦੇ ਜ਼ਖਮ ਨੇ ਜਿਹੜੇ ਉੱਲੇ ਨੇ, ਜਿਨ੍ਹਾਂ ਬਾਰੇ ਸਿੰਘ ਸਾਹਿਬ ਨੇ ਕਿਹਾ ਸੀ ਉਹ ਤੁਹਾਡੀਆਂ ਸਰਕਾਰਾਂ ਬਣਾਈਆਂ ਸੀ ਜ਼ਖਮਾਂ ਤੇ ਮੱਲਮ ਲਾਉਣ ਨੂੰ, ਤੁਸੀਂ ਉਂਗਲਾਂ ਪਾ ਪਾ ਜ਼ਖਮ ਉਚੇੜੇ ਨੇ ਉਹ।
ਜੀ, ਹੂੰ ਹੂੰ
ਅੰਮ੍ਰਿਤਪਾਲ ਸਿੰਘ ਨੂੰ ਜਿਵੇਂ ਸਰਕਾਰ ਨੇ ਡੀਲ ਕੀਤਾ, ਜਿਵੇਂ ਉਹ ਤੇ ਝੂਠੇ ਕੇਸ ਪਾਏ, ਕਾਲੇ ਪਾਣੀ ਵਰਗੀ ਜੇਲ੍ਹ 'ਚ ਭੇਜਿਆ, 50 ਮੁੰਡੇ ਫੜ ਕੇ ਅੰਦਰ ਕਰਤੇ, 9-10 ਉੱਥੇ ਭੇਜ ਤੇ ਡਿਬਰੂਗੜ੍ਹ।
ਹੂੰ ਜੀ। ਹੂੰ
ਲੋਕਾਂ ਨੂੰ ਇਹ ਲੱਗਿਆ ਵੀ ਇਹ ਤਾਂ ਉਹੀ ਕੰਮ ਫੇਰ ਸ਼ੁਰੂ ਹੋ ਗਿਆ, ਵੀ ਉਹ ਗੁੱਸਾ ਜਿਹੜਾ ਸਾਰਾ ਉਹ ਉਹਦੇ ਰਾਹੀਂ ਪ੍ਰਗਟ ਹੋਇਆ ਲੋਕਾਂ ਦਾ ਵੀ ਭੁੱਲ ਜਾਓ ਸਾਰਾ ਕੁਝ, ਆਪਾਂ ਅੰਮ੍ਰਿਤਪਾਲ ਜਿਤਾਉਣਾ।
ਹੂੰ ਜੀ, ਹੂੰ
ਅੰਮ੍ਰਿਤਪਾਲ ਦੀ ਕਿਹੜਾ ਕੋਈ ਸੋਚ ਜਾਂ ਵਿਚਾਰਧਾਰਾ ਜਾਂ ਨਿਸ਼ਾਨਾ ਸੀ ਉਹਨਾਂ ਚੋਣਾਂ 'ਚ ਸਾਹਮਣੇ ਆਇਆ।
ਹੂੰ
ਇਸੇ ਤਰ੍ਹਾਂ ਸਰਬਜੀਤ ਸਿੰਘ ਸੀ, ਉਹਨੇ ਹਾਅ ਦਾ ਨਾਰਾ ਮਾਰਿਆ ਵੀ ਯਾਰ ਕਿਸੇ ਨੇ ਬਾਂਹ ਨਹੀਂ ਫੜੀ ਸਾਡੀ, ਸਾਡੀ ਤਾਂ ਮਾਨ ਸਾਹਿਬ ਨੇ ਬਾਂਹ ਨਹੀਂ ਫੜੀ, ਸਾਡਾ ਤਾਂ ਪਰਿਵਾਰ ਰੁਲ ਗਿਆ।
ਹੂੰ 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 ਹੂੰ
ਉਹ ਚੀਜ਼ ਸੀ ਜਿਹੜੀ ਉਹ ਉੱਥੇ ਇਕੱਠੀ ਹੋ ਕੇ ਆ ਗਈ ਵੀ ਯਾਰ ਹੱਦ ਹੋ ਗਈ, ਐਡੇ ਮਹਾਨ ਸ਼ਹੀਦ ਸਰਦਾਰ ਬੇਅੰਤ ਸਿੰਘ ਦਾ ਪਰਿਵਾਰ ਰੁਲ ਗਿਆ, ਉਹਦਾ ਪੁੱਤਰ ਰੁਲ ਗਿਆ, ਕਿਸੇ ਨੇ ਬਾਤ ਨਹੀਂ ਪੁੱਛੀ ਵੀ ਚਲੋ ਵੀ ਆਪਾਂ ਇਹਨੂੰ ਐਮਪੀ ਬਣਾਉਣਾ, ਕਿਉਂਕਿ ਪਹਿਲਾਂ ਐਮਪੀਆਂ ਨੇ ਕਿਹੜਾ ਮਤਲਬ ਆਪਾਂ ਕਹਿ ਦਈਏ ਕੰਧ ਢਾਤੀ, ਅਗਲਾ ਕਹਿੰਦਾ ਹੋਰ ਕੀ ਕਰ ਲੂ।
ਹੂੰ ਹੂੰ। ਪਰ ਐਤਕੀ ਥੋੜਾ ਪ੍ਰਭਾਵ ਭਾਈ ਅੰਮ੍ਰਿਤਪਾਲ ਸਿੰਘ ਦਾ ਵੀ ਰਿਹਾ, ਕਿਉਂਕਿ ਪਿਛਲੇ ਚੋਣਾਂ ਤੋਂ ਪਹਿਲਾਂ ਵੀ ਲੜ ਚੁੱਕੇ ਸੀ ਸਰਬਜੀਤ ਸਿੰਘ ਖਾਲਸਾ, ਪਰ ਐਤਕੀ ਪ੍ਰਵਾਨ ਚੜੇ ਆ।
ਐਤਕੀ ਪ੍ਰਵਾਨ ਇਸ ਕਰਕੇ ਚੜਿਆ ਕਿਉਂਕਿ ਅਕਾਲੀ ਦਲ ਬਹੁਤ ਪਿੱਛੇ ਚਲਾ ਗਿਆ ਨਾ ਜੀ।
ਹੂੰ ਜੀ।
ਜੇ ਆਪਾਂ ਇਹ ਕਹੀਏ ਵੀ aam admi party ਆਉਣ ਦਾ ਵੀ ਕਾਰਨ ਇਹ ਸੀ ਵੀ ਕਾਂਗਰਸ ਤੇ ਅਕਾਲੀ ਦਲ ਲੋਕਾਂ ਦੇ ਮੂੰਹ ਤੋਂ ਲਹਿ ਗਏ ਸੀ।
ਹੂੰ
ਲੋਕ ਬਦਲ ਚਾਹੁੰਦੇ ਸੀ।
ਜੀ।
ਉਹਨਾਂ ਨੇ ਕਿਹਾ ਵੀ ਅਸੀਂ ਰਾਜਨੀਤੀ ਨਹੀਂ ਕਰਨ ਆਏ, ਅਸੀਂ ਰਾਜਨੀਤੀ ਬਦਲਣ ਆਏ ਆ। ਪਰ 2 ਸਾਲਾਂ 'ਚ ਪਤਾ ਲੱਗ ਗਿਆ ਵੀ ਕਿਹੜੀ ਰਾਜਨੀਤੀ ਬਦਲਣ ਆਏ ਨੇ, ਇਹ ਤਾਂ ਪਹਿਲਿਆਂ ਦੇ ਵੀ ਪਤੰਦਰ ਨਿਕਲ ਰਹੇ ਨੇ।
ਹੂੰ। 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 ਹੂੰ।
ਸੋ ਇਹਨਾਂ ਚੋਣਾਂ ਦੇ ਵਿੱਚ ਵੀ ਤੁਸੀਂ ਦੇਖੋ, ਅੰਮ੍ਰਿਤਪਾਲ ਸਿੰਘ ਦੀ ਟੀਮ ਨੇ
ਹੂੰ।
7 ਬੰਦਿਆਂ ਦੀ ਲਿਸਟ ਦਿੱਤੀ ਸੀ, ਅਪਣਾਇਆ ਸੀ ਉਹਨੂੰ, ਤੇ ਮਾਨ ਸਾਹਿਬ ਨੂੰ ਕਿਹਾ ਸੀ ਇਹਨਾਂ ਥਾਵਾਂ ਤੋਂ ਤੁਸੀਂ ਆਪਦੇ ਬੰਦੇ ਵਾਪਸ ਕਰੋ, ਉਮੀਦਵਾਰ ਬਿਠਾਓ।
ਜੀ। ਹੂੰ।
ਉਹਨਾਂ ਨੇ ਸਿਰਫ ਉੱਥੋਂ ਬਿਠਾਇਆ, ਖਡੂਰ ਸਾਹਿਬ ਤੋਂ, ਬਾਕੀ ਕਿਤੋਂ ਨਹੀਂ ਬਿਠਾਇਆ।
ਹੂੰ। ਜੀ। ਹੂੰ।
ਸੋ ਇਸ ਕਰਕੇ ਖੰਡਾ ਵਿਚਾਰਕ ਬਹੁਤ ਖੰਡਾ, ਇਹਦੇ ਲਈ ਸੰਵਾਦ ਦੀ ਲੋੜ ਆ।
ਹੂੰ। ਹੂੰ।
ਪਰ ਇਹ ਕਹਿਣਾ ਤੁਸੀਂ ਵੀ ਅਸੀਂ ਉੱਥੇ ਪਾਰਟੀ ਬਣਾ ਲਾਂਗੇ ਜੀ, ਫਿਰ ਇਹ ਕਹਿਣਾ ਵੀ ਮੈਂ ਪ੍ਰਧਾਨ ਹੋਊਗਾ, ਆਉਣ ਸਾਰ ਅੰਮ੍ਰਿਤਪਾਲ ਹੋਊ, ਇਹ ਤਾਂ ਪੰਥਕ ਰਵਾਇਤ ਹੀ ਨਹੀਂ ਹੈ।
ਹੂੰ। ਹੂੰ।
ਫਿਰ ਜਿਹੜਾ ਅਸੀਂ ਪਰਿਵਾਰਵਾਦ ਕਹਿੰਦੇ ਆ, ਫਿਰ ਉਹ ਸ਼ਹੀਦਾਂ ਚ ਆ ਗਿਆ ਪਰਿਵਾਰਵਾਦ।
ਪਰ ਇਹ ਪੰਥਕ ਰਵਾਇਤ ਨਹੀਂ ਹੈ ਤੁਸੀਂ ਕਹਿੰਦੇ, ਪਰ ਇਹ ਕਿਉਂ ਪੰਥਕ ਰਵਾਇਤ ਨਹੀਂ, ਇਹ ਵੀ ਕਰਾਂ ਦੱਸਿਓ ਨਾਲ।
ਨਹੀਂ, ਜਦੋਂ ਤੁਸੀਂ ਕੋਈ ਵੀ ਜਥੇਬੰਦੀ ਬਣਾਉਂਦੇ ਹੋ, ਆਪਾਂ ਸ਼੍ਰੋਮਣੀ ਕਮੇਟੀ ਬਣਾਈ ਆ, ਅਕਾਲੀ ਦਲ ਬਣਾਈ ਆ, ਆਪਾਂ ਪੰਜ ਪ੍ਰਧਾਨੀ ਦਾ ਗੱਲ ਕਰਦੇ ਆ, ਆਪਾਂ ਕਹਿੰਦੇ ਆ ਵੀ ਸੰਗਤ 21 ਵਿਸਵੇ ਆ, ਗੁਰੂ 20 ਵਿਸਵੇ ਆ, ਜਿਹਦਾ ਮਤਲਬ ਲੋਕਾਂ ਦੀ ਰਾਏ ਲੈ ਕੇ, ਮੈਂ ਕਹਿੰਦਾ ਅੰਮ੍ਰਿਤਪਾਲ ਸਿੰਘ ਨੂੰ ਚੁਣ ਲੈਣ ਪ੍ਰਧਾਨ,
ਹੂੰ। ਹੂੰ। ਜੀ। ਹੂੰ। ਹੂੰ। ਜੀ।
ਪਰ ਲੋਕਾਂ ਦੀ ਰਾਏ ਤਾਂ ਹੋਊ ਨਾ ਵੀ ਅਸੀਂ ਅੰਮ੍ਰਿਤਪਾਲ ਸਿੰਘ ਨੂੰ ਮੰਨਦੇ ਆ।
ਹੂੰ।
ਜੇ ਹੁਣ ਅੰਮ੍ਰਿਤਪਾਲ ਸਿੰਘ ਨੂੰ ਇਹਨਾਂ ਨੇ ਪ੍ਰਧਾਨ ਐਲਾਨਤਾ, ਇਹਨਾਂ ਦੇ ਨਾਲ ਹੋਰ ਕਿਹੜਾ ਹੋਊ ਜੀ?
ਹੂੰ।
ਮਾਨ ਸਾਹਿਬ ਤਾਂ ਆਉਂਦੇ ਨਹੀਂ,
ਹੂੰ।
1920 ਵਾਲਾ ਅਕਾਲੀ ਦਲ ਨਹੀਂ ਆਉਂਦਾ, ਜਿਹੜੇ ਆਹ ਬਾਗੀ ਅਕਾਲੀ ਨੇ ਸੁਧਾਰ ਲਹਿਰ ਵਾਲੇ, ਇਹਨਾਂ ਚੋਂ ਨਹੀਂ ਕੋਈ ਆਉਂਦਾ।
ਹੂੰ। ਹੂੰ।
ਹੋ ਸਕਦਾ ਜਸਵੀਰ ਸਿੰਘ ਰੋਡੇ ਵੀ ਨਾ ਆਵੇ।
ਹੂੰ।
ਫਿਰ ਤੁਸੀਂ ਖਬਰ ਲਾਉਂਦੇ ਹੋ ਵੀ ਆ 2 ਐਮਪੀ ਰਲ ਕੇ ਆ ਕੰਮ ਕਰ ਰਹੇ ਨੇ।
ਹੂੰ।
ਫਿਰ ਜਿਹੜਾ ਤੁਸੀਂ ਪੋਸਟਰ ਕੱਢਦੇ ਹੋ ਤੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਫੋਟੋ ਆ ਤੇ ਅੰਮ੍ਰਿਤਪਾਲ ਦੀ ਫੋਟੋ ਆ, ਸਰਬਜੀਤ ਦੀ ਫੋਟੋ ਹੀ ਗਾਇਬ ਹੋ ਜਾਂਦੀ ਹੈ।
ਜੀ। ਹੂੰ।
ਸੋ ਇਸ ਕਰਕੇ ਬਹੁਤ ਘਚੋਲਾ ਇਹ ਸਾਰੇ ਮਾਮਲੇ 'ਚ। ਮੈਂ ਨਹੀਂ ਕਹਿੰਦਾ ਵੀ ਉਹ ਪਾਰਟੀ ਨਾ ਬਣਾਉਣ, ਜੀ ਸਦਕੇ ਬਣਾਉਣ, ਪਰ ਜਿਹੜਾ ਪੰਥ ਆ ਉਹਦੇ ਵਿੱਚੋਂ ਇਹ ਭਾਵਨਾ ਜ਼ੋਰ ਨਾਲ ਉੱਠੀ ਹੋਈ ਆ ਵੀ ਪੰਥਕ ਏਕਤਾ ਦੀ ਲੋੜ ਆ।
ਹੂੰ। ਹੂੰ। ਅੱਛਾ, ਮੈਂ ਜੀ ਮੈਂ ਮਾਲੀ ਸਾਹਿਬ ਅੰਤ ਦੇ ਵਿੱਚ ਆ ਪੁੱਛਣਾ ਚਾਹੁੰਦਾ ਕਿ ਜੋ ਸਿਚੁਏਸ਼ਨ ਹੁਣ ਬਣ ਗਈ ਹੈ, ਹੁਣ ਪਾਰਟੀ ਤਾਂ ਖੜੀ ਕਰ ਦੇਣੀ ਹੈ 14 ਤਰੀਕ ਨੂੰ, ਕੀ ਆਉਂਦੇ ਸਮੇਂ ਦੇ ਵਿੱਚ ਇਹ ਪਾਰਟੀ ਦੀ ਰੈਲੇਵੈਂਸ ਰਹੂਗੀ ਜਿਸ ਤਰ੍ਹਾਂ ਦੀ ਹੁਣ ਬਣਦੀ ਪਈ ਹੈ?
ਇਹ ਨਹੀਂ ਹੈ ਵੀ ਕੋਈ ਜੀ। ਦੇਖੋ ਜੀ, ਅੱਜ ਦੀ ਤਰੀਕ 'ਚ ਤਾਂ ਨਹੀਂ ਮੈਨੂੰ ਲੱਗਦਾ,
ਹੂੰ।
ਕਿਉਂਕਿ ਇਹਨਾਂ ਦੇ ਕੋਲੇ ਕੋਈ ਉਸ ਤਰ੍ਹਾਂ ਦਾ ਵਿਚਾਰਧਾਰਕ ਸਿਆਸੀ ਪ੍ਰੋਗਰਾਮ ਨਹੀਂ। ਹੁਣ ਇਹ ਕਹਿੰਦੇ ਨੇ ਅਸੀਂ ਇੱਕ ਕਮੇਟੀ ਬਣਾਵਾਂਗੇ, ਉਹ ਸੰਵਿਧਾਨ ਘੜੂਗੀ, ਉਹ ਪ੍ਰੋਗਰਾਮ ਘੜੂਗੀ ਆਨੰਦਪੁਰ ਦੇ ਮਤੇ ਦੇ ਰੂਪ ਦੇ ਵਿੱਚ, ਚਾਹੇ ਤੁਸੀਂ ਇਹ ਕਹਿ ਲਓ।
ਹੂੰ। ਜੀ। ਹੂੰ।
ਉਹ ਕੌਣ ਬੰਦੇ ਆਉਂਦੇ ਨੇ, ਉਹਨਾਂ ਦੀ ਕੀ ਸਮਰੱਥਾ, ਕਿਹੋ ਜਿਹਾ ਪ੍ਰੋਗਰਾਮ ਘੜਿਆ ਜਾਂਦਾ, ਕਹੀ ਜੀ ਉਹ ਕਮੇਟੀ ਬਣਦੀ ਆ, ਉਹ ਤੋਂ ਕਈ ਅੰਦਾਜ਼ੇ ਲੱਗ ਜਾਂਦੇ ਹੁੰਦੇ ਨੇ ਨਾ ਵੀ ਹਾਂ ਕਿਹੜੇ ਪਾਸੇ ਨੂੰ।
ਹੂੰ। ਜੀ।
ਹੁਣ ਆਪਾਂ ਪਹਿਲਾਂ ਹੀ ਕਹਿ ਦਈਏ ਨਹੀਂ ਜੀ ਇਹ ਤਾਂ ਫੇਲ ਹੋ ਜਾਣਗੇ, ਜਾਂ ਨਹੀਂ ਜੀ ਸਾਰਾ ਪੰਥ ਇਹਨਾਂ ਦੇ ਪਿੱਛੇ ਲੱਗ ਜੂ, ਕਿਉਂਕਿ ਬਹੁਤ ਸਾਰੇ ਲੋਕ ਇਹੋ ਜਿਹੇ ਹੈਗੇ ਨੇ ਜਿਹੜੇ ਚਾਹੁੰਦੇ ਨੇ ਵੀ ਨਵੀਂ ਪਾਰਟੀ ਬਣੇ, ਜਾਂ ਅਕਾਲੀ ਦਲ ਦੀ ਵੀ ਉਹ ਪੁਨਰ ਸਿਰਜਣਾ ਕਹਿੰਦੇ ਨੇ।
ਹੂੰ। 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 ਹੂੰ।
ਅਕਾਲ ਤਖਤ ਨੇ ਵੀ ਇਹੀ ਕਿਹਾ ਵੀ ਤੁਸੀਂ ਪੰਥ ਪ੍ਰਸਤੀ, ਪੰਜਾਬ ਪ੍ਰਸਤੀ ਤੇ ਸਰਬੱਤ ਦੇ ਭਲੇ ਵਾਲੀ ਅਪਣਾਓ।
ਹੂੰ ਹੂੰ
ਤੁਸੀਂ ਅਕਾਲੀ ਦਲ ਦੇ ਸੰਵਿਧਾਨ ਅਨੁਸਾਰ ਸਹੀ ਮੈਂਬਰਸ਼ਿਪ ਕਰਕੇ ਚੁਣ ਲਓ ਜਿਹੜੇ ਤੁਹਾਡੇ ਲੀਡਰ ਬਣਦੇ ਨੇ।
ਜੀ।
ਉਹਨਾਂ ਨੇ ਇੱਕ ਫਤਵਾ ਦੇ ਕੇ ਪੰਥ ਦੇ ਵਿਹੜੇ 'ਚ ਗੇਮ ਸਿੱਟਤੀ ਵੀ ਹੁਣ ਪੰਥ ਕਰੇ ਫੈਸਲਾ,
ਹੂੰ ਹੂੰ
ਸਹੀ ਜੀ ਭਰਤੀ ਹੋਣੀ ਆ।
ਜੀ।
ਉੱਥੇ ਆ ਕੇ ਬਾਦਲ ਘੇੜਕਾ ਬਣ ਕੇ ਖੜੇ ਨੇ।
ਹੂੰ ਠੀਕ ਹੈ।
ਸੋ ਇਸ ਕਰਕੇ ਅਕਾਲ ਤਖਤ ਸਾਹਿਬ ਦੇ ਫੈਸਲੇ ਨਾਲ ਜਿਹੜੀ ਆਸ ਬੱਝੀ ਸੀ ਲੋਕਾਂ ਨੂੰ ਵੀ ਗਰਦ ਝੜੂਗੀ, ਕੋਈ ਸਹੀ ਪਾਸੇ ਗੱਲ ਤੁਰੂ, ਉਹ ਫੇਰ ਧੁੰਦਲੀ ਹੁੰਦੀ ਜਾਂਦੀ ਹੈ।
ਹੂੰ ਜੀ। ਠੀਕ ਹੈ।
ਸੋ ਇਸ ਕਰਕੇ ਮਤਲਬ ਇਹ ਕਹਿਣਾ ਵੀ ਹੁਣ ਸਾਡੇ ਨਾਲ ਸਾਰੇ ਲੱਗ ਜਾਣਗੇ, ਪਹਿਲੀ ਗੱਲ ਤੇ ਇਹ ਆ, ਅੰਮ੍ਰਿਤਪਾਲ ਸਿੰਘ ਨੂੰ ਜਿਹੜਾ ਹੁੰਗਾਰਾ ਸੀ ਉਹ ਖਾਲਿਸਤਾਨੀ ਧਿਰਾਂ ਦਾ ਜ਼ਿਆਦਾ ਸੀ ਨਾ ਜੀ, ਜਿਨ੍ਹਾਂ ਦੇ ਮਨ 'ਚ ਹੋਇਆ ਉਹ ਖਾਲਿਸਤਾਨ ਤੇ ਫਿਰ ਪ੍ਰੋਗਰਾਮ ਉਹਨੇ ਛੱਡਿਆ ਜੇ ਅਨੰਦਪੁਰ ਦੇ ਮੱਥੇ ਤੇ ਆ ਗਿਆ।
ਹੂੰ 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 ਜੀ। ਜੀ। ਹੂੰ
ਉਹ ਤਾਂ ਅੰਮ੍ਰਿਤਸਰ ਦੇ ਐਲਾਨਨਾਮੇ ਤੋਂ ਵੀ ਪਿੱਛੇ ਆ।
ਹੂੰ
ਫਿਰ ਇਹਨੂੰ ਨਵਾਂ ਕਿਹੋ ਜਿਹਾ ਹੁੰਗਾਰਾ ਮਿਲੂ, ਕੀ ਹੋਊਗਾ, ਇਹ ਆਉਣ ਵਾਲੇ ਸਮੇਂ 'ਚ ਪਤਾ ਲੱਗ ਜਾਣਾ ਜੀ ਆਪਾਂ ਨੂੰ।
ਹੂੰ ਹੂੰ ਠੀਕ।
ਹੁਣ ਤੱਕ ਵੀ ਤੁਸੀਂ ਦੇਖੋ ਕਹੀ ਜਾਂਦੇ ਨੇ ਵਾਰਸ ਪੰਜਾਬ ਦੇ, ਵਾਰਸ ਪੰਜਾਬ ਦੀ ਜਥੇਬੰਦੀ ਕਿਹੜੀ ਆ?
ਹੂੰ ਹੂੰ ਹੂੰ
ਪਤਾ ਤੁਹਾਨੂੰ ਪਤਾ ਵੀ ਕੋਈ ਉਹਦੀ ਕਮੇਟੀ ਹੋਵੇ, ਕੋਈ ਰਾਜਦੇਵ ਸਿੰਘ ਖਾਲਸਾ ਆਇਆ ਸੀ, ਉਹ ਵੀ ਪਿੱਛੇ ਹਟ ਗਿਆ ਵੀ ਇਹ ਤਾਂ ਹੁਣ ਪਰਿਵਾਰ ਦੇ ਹੱਥ ਆ ਗਿਆ ਸਾਰਾ ਕੁਝ,
ਜੀ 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 ਬਿਲਕੁਲ।
ਪੰਜ ਪ੍ਰਧਾਨੀ ਵਾਲੀ ਗੱਲ ਤਾਂ ਰਹੀ ਨਹੀਂ।
ਹੂੰ
ਸੋ ਨਵੀਆਂ ਫੋਰਸਸ ਕਿਹੜੀਆਂ ਹੁੰਦੀਆਂ ਨੇ, ਸ਼ਕਤੀਆਂ ਇਹਨਾਂ ਦੇ ਨਾਲ ਕਿਹੜੀਆਂ ਹੁੰਦੀਆਂ ਨੇ, ਇਹਨੂੰ ਕਿੱਧਰੋਂ ਕਿਹੋ ਜਿਹਾ ਹੁੰਗਾਰਾ ਮਿਲਦਾ, ਉਹਦੇ ਨਾਲ ਆਉਣ ਵਾਲੇ ਸਮੇਂ 'ਚ ਪਤਾ ਲੱਗੂ।
ਹੂੰ
ਪਰ ਅੱਜ ਦੇ ਹਾਲਤ 'ਚ ਮਤਲਬ ਲੱਗਦਾ ਇਹ ਆ ਵੀ ਜਿਹੜੀ ਕੇਂਦਰ ਸਰਕਾਰ ਦੀ ਨੀਤੀ ਆ ਨਾ ਪੰਜਾਬ ਸੰਬੰਧੀ, to create more and more confusion, ਵੱਧ ਤੋਂ ਵੱਧ ਪੰਜਾਬ 'ਚ ਘਚੋਲਾ ਪਾ ਦਿਓ, ਖੱਖੜੀਆਂ ਕਰੇਲੇ ਕਰ ਦਿਓ।
ਹੂੰ ਹੂੰ ਹੂੰ
ਕਿਸਾਨ ਅੰਦੋਲਨ ਹੋਇਆ ਪਿਆ, ਖੱਖੜੀਆਂ ਕਰੇਲੇ ਤੁਹਾਡੇ ਸਾਹਮਣੇ ਆ।
ਜੀ।
ਅਕਾਲੀ ਦਲ ਖੱਖੜੀਆਂ ਕਰੇਲੇ ਹੋਇਆ ਪਿਆ ਤੁਹਾਡੇ ਸਾਹਮਣੇ ਆ।
ਜੀ। ਹੂੰ
ਸੋ ਇਹੀ ਜੀ ਹਾਲਤ ਦੇ ਵਿੱਚ ਜਿਹੜੀ ਉਹਨਾਂ ਦੀ ਉਹ ਨੀਤੀ ਆ ਨਾ ਜੀ, ਕਿਸਾਨ ਵਰਸਸ ਗੈਰ ਕਿਸਾਨ, ਜਿਵੇਂ ਹਰਿਆਣੇ 'ਚ ਉਹਨਾਂ ਨੇ ਕੀਤਾ ਜਾਂ ਯੂਪੀ ਦੇ ਵਿੱਚ ਵੀ ਕਰ ਰਹੇ ਨੇ, ਜਿੱਥੇ ਪੰਜਾਬ ਦੇ ਵਿੱਚ ਵੀ ਉਹਨਾਂ ਨੇ ਕੋਸ਼ਿਸ਼ ਕੀਤੀ ਹੈ ਇਹੋ ਜਿਹਾ ਕੁਝ ਕਰਨ ਦੀ, ਜਿਹਦੇ ਕਰਕੇ
ਹੂੰ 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 ਮੈਂ ਮਾਲੀ ਸਾਹਿਬ ਜ਼ਰੂਰ ਤੁਹਾਨੂੰ ਲੱਗੂਗਾ ਕਿ ਇਹ ਸਵਾਲ ਬਚਕਾਨਾ, ਪਰ ਮੈਂ ਜ਼ਰੂਰ ਤੁਹਾਨੂੰ ਪੁੱਛਣਾ ਚਾਹੁੰਦਾ ਆ, ਮੈਂ ਚਾਹੂੰਗਾ ਤੁਸੀਂ ਜਵਾਬ ਜ਼ਰੂਰ ਦਿਓ। ਤੁਸੀਂ ਗੱਲ ਕੀਤੀ ਜੀ, ਤੁਸੀਂ ਗੱਲ ਕੀਤੀ ਜਿਵੇਂ ਕੇਂਦਰ ਸਰਕਾਰ ਦੀ ਇਨਵੋਲਵਮੈਂਟ ਹੋ ਸਕਦੀ ਹੈ ਕਿ ਨਹੀਂ ਹੋ ਸਕਦੀ।
ਜਿਹੜਾ ਮਰਜ਼ੀ ਸਵਾਲ ਪੁੱਛੋ ਜੀ, ਕੋਈ ਕਰਨਾ ਨਹੀਂ।
ਮੈਂ ਇਹ ਪੁੱਛਣਾ ਚਾਹੁੰਦਾ, ਇਹ ਜਿਹੜੀ ਪਾਰਟੀ ਬਣ ਰਹੀ ਹੈ, ਇਹਦੇ ਨਾਲ ਕੇਂਦਰ ਦਾ ਕਿਸ ਤਰ੍ਹਾਂ ਤੁਸੀਂ ਰਿਲੇਸ਼ਨ ਦੇਖਦੇ ਹੋ?
ਨਹੀਂ, ਅਸਲ ਦੇ ਵਿੱਚ ਗੱਲ ਪਤਾ ਕੀ ਹੈ ਜੀ, ਸਾਡਾ ਨਾ ਸੋਚਣ ਦਾ ਤਰੀਕਾ ਗਲਤ ਹੋ ਗਿਆ।
ਹੂੰ ਹੂੰ
ਅਸੀਂ ਸਾਜ਼ਿਸ਼ਾਂ, ਇਹਦੇ ਪਿੱਛੇ ਕੌਣ ਆ, ਕਿਹਦਾ ਹੱਥ ਆ, ਮਤਲਬ ਸਾਨੂੰ ਸਮਝਣਾ ਇਹ ਚਾਹੀਦਾ ਵੀ ਇਹ ਪਾਰਟੀ ਦੀ ਵਿਚਾਰਧਾਰਾ ਕੀ ਆ, ਸਿਆਸਤ ਕੀ ਆ।
ਹੂੰ ਹੂੰ
ਉਹ ਵਿਚਾਰਧਾਰਾ ਤੇ ਸਿਆਸਤ ਆ ਜਿਹੜੀ ਭਾਜਪਾ ਦੀ ਸਿਆਸਤ ਵਿਚਾਰਧਾਰਾ ਨਾਲ, RSS ਦੀ ਸਿਆਸਤ ਵਿਚਾਰਧਾਰਾ ਨਾਲ ਜਾਂ ਕਾਂਗਰਸ ਦੀ ਨਾਲ ਕਿੰਨਾ ਮੇਲ ਖਾਂਦੀ ਆ, ਕਿੰਨਾ ਵਿਰੋਧ ਕਰਦੀ ਆ।
ਹੂੰ ਜੀ।
ਮੈਂ ਇਹ ਕਿਹਾ ਵੀ ਉਹਨਾਂ ਦੀ ਇਹ ਨੀਤੀ ਹੈਗੀ ਆ ਵੀ ਖੰਡਾ ਪਵੇ ਵੱਧ ਤੋਂ ਵੱਧ।
ਹੂੰ
ਪਰ ਐ ਤਾਂ ਨਹੀਂ ਵੀ ਉਹਨਾਂ ਉਹੀ ਕਰਾ ਰਹੇ ਨੇ ਸਾਰਾ ਕੁਝ।
ਹੂੰ।
ਜੇ ਸਾਡੇ ਆਪਦੇ ਵਿੱਚ ਵੀ ਸਮੱਸਿਆਵਾਂ ਹੈਗੀਆਂ ਨਾ ਜੀ, ਜੇ ਤੁਹਾਡੇ 'ਚ ਵਿਰਲਾ ਤਾਂ ਦੁਸ਼ਮਣ ਹੱਥ ਤਾਂ ਹੀ ਵਾੜਦਾ ਨਾ ਵਿੱਚ।
ਜੀ। ਹੂੰ।
ਹੁਣ ਕਿਸਾਨ ਆਪਣਾ ਸੰਯੁਕਤ ਕਿਸਾਨ ਮੋਰਚਾ ਕਦੋਂ ਦਾ ਅੱਡ ਹੋਇਆ ਹੋਇਆ?
ਹੂੰ।
ਪੰਨੂ ਪੰਧੇਰ ਤਾਂ ਕਦੇ ਕਿਸਾਨ ਅੰਦੋਲਨ ਦਾ, ਸੰਯੁਕਤ ਕਿਸਾਨ ਮੋਰਚੇ ਦਾ ਕਦੇ ਵੀ ਹਿੱਸਾ ਨਹੀਂ ਰਿਹਾ ਅੱਜ ਤੱਕ।
ਜੀ।
ਤੇ ਅੱਜ ਇਹਨਾਂ ਨੇ ਮੋਰਚਾ ਲਾ ਲਿਆ, ਮੋਰਚੇ ਦੇ ਵਿੱਚ ਫਿਰ ਮਰਜੀਵੜਿਆਂ ਦੀ ਗੱਲ ਤਿਆਰ ਕਰਨ ਲੱਗੇ, ਫਿਰ ਮਰਨ ਵਰਤ ਦੀ ਗੱਲ ਅੱਗੇ ਲਿਆਂਦੀ।
ਹੂੰ। ਹੂੰ।
ਹੁਣ ਕੀ ਹੋ ਰਿਹਾ? ਹੁਣ ਕੋਈ ਮੰਗਾਂ ਨਹੀਂ ਕਿਤੇ ਆ ਰਹੀਆਂ।
ਹੂੰ।
ਹੁਣ ਸਾਰਾ ਸੁਪਰੀਮ ਕੋਰਟ ਇਹ ਤੇ ਕੇਂਦਰਿਤ ਕਰ ਰਹੀ ਆ ਵੀ ਉਹਦਾ ਡਾਕਟਰੀ ਸਹੂਲਤ ਪਹੁੰਚਾਓ ਜੀ ਉਹਨੂੰ।
ਜੀ।
ਇਹਨਾਂ ਨੇ ਆਲੇ ਦੁਆਲੇ ਨਾਕਾਬੰਦੀ ਕਰ ਰੱਖੀ ਹੈ ਵੀ ਅਸੀਂ ਹੱਥ ਨਹੀਂ ਲਾਉਣ ਦਿੰਦੇ, ਅਸੀਂ ਡਾਕਟਰੀ ਸਹੂਲਤ ਪਹੁੰਚਾਉਣ ਨਹੀਂ ਦੇਣੀ।
ਹੂੰ।
ਅਕਾਲ ਤਖਤ ਸਾਹਿਬ ਦੇ ਜਥੇਦਾਰ ਕਹਿੰਦੇ ਨੇ ਵੀ ਸਿੱਖ ਸਿਧਾਂਤਾਂ ਅਨੁਸਾਰ ਮਰਨ ਵਰਤ ਆ ਜਿਹੜਾ, ਇਹ ਕੋਈ ਸਹੀ ਨਹੀਂ ਠਹਿਰਾਉਂਦੇ।
ਹੂੰ। ਜੀ।
ਲੜਦਿਆਂ ਸ਼ਹੀਦੀ ਪਾਈ ਜਾਵੇ ਇਹ ਵੱਖਰੀ ਗੱਲ ਆ, ਦੁਸ਼ਮਣ ਫੜ ਕੇ ਤੁਹਾਨੂੰ ਸ਼ਹੀਦ ਕਰਦੇ ਇਹ ਵੱਖਰੀ ਗੱਲ ਆ।
ਹੂੰ। ਬਿਲਕੁਲ। ਹੂੰ।
ਅਸੀਂ ਤਾਂ ਜਿਹੜੇ ਆਪਣੇ ਕਰਵਾ ਚੌਥ ਦਾ ਵਰਤ ਆ, ਅਸੀਂ ਤਾਂ ਉਹਨੂੰ ਵੀ ਕਹਿੰਦੇ ਸਿਧਾਂਤਕ ਤੌਰ ਤੇ ਗਲਤ ਆ।
ਹੂੰ, ਬਿਲਕੁਲ।
ਛੋੜੇ ਅੰਨ ਕਰੇ ਪਖੰਡ, ਨਾ ਉਹ ਸੁਹਾਗਣ ਨਾ ਉਹ ਰੰਡ।
ਜੀ।
ਸੋ ਇਸ ਕਰਕੇ ਪਰ ਠੀਕ ਆ, ਹੁਣ ਉਹਨਾਂ ਦੀ ਜਥੇਬੰਦੀ ਦਾ ਫੈਸਲਾ ਸੀ। ਉਹ ਤਾਂ ਕਹਿੰਦੇ ਡੱਲੇਵਾਲ ਸਾਹਿਬ ਤੋਂ ਫਿਰ ਦੂਜਾ, ਦੂਜੇ ਤੋਂ ਬਾਅਦ ਤੀਜਾ, ਤੀਜੇ ਤੋਂ ਬਾਅਦ ਚੌਥਾ, ਚੌਥੇ ਤੋਂ ਬਾਅਦ ਪੰਜਵਾਂ।
ਹੂੰ। ਹੂੰ।
ਹੁਣ ਆਪਾਂ ਐ ਤਾਂ ਨਹੀਂ ਉਹਨਾਂ ਨੂੰ ਅਸੀਂ ਕਹਿ ਸਕਦੇ ਵੀ ਸਹੀ ਕੀ ਹੈ ਗਲਤ ਕੀ ਹੈ।
ਜੀ।
ਵੀ ਤੁਸੀਂ ਜਿਹੜੀ ਇਹ ਭੜਕਾਊ ਜਜ਼ਬਾਤੀ ਸਿਆਸਤ ਕਰ ਰਹੇ ਹੋ ਨਾ ਜੀ, ਤੁਸੀਂ ਇੱਕ ਤਾਂ ਮੰਨ ਲਈ ਉਹਨਾਂ ਦੀ ਬਿਨਾਂ ਟਰੈਕਟਰ ਤੋਂ ਜਾਵਾਂਗੇ, ਫਿਰ ਤੁਸੀਂ ਕਹੇ ਉਹਨਾਂ ਦਾ ਨਾਂ ਮਰਜੀਵੜੇ ਰੱਖਤਾ, ਫਿਰ ਉਹ ਜਾਂਦੇ ਨੇ ਮੁੜ ਆਉਂਦੇ ਨੇ, ਫਿਰ 3 ਦਿਨਾਂ ਲਈ ਰੱਖ ਲੈਂਦੇ, ਹੁਣ ਫਿਰ ਕਹਿੰਦੇ ਦਿੱਲੀ ਜਾਣ ਦੀਆਂ ਸਾਡੀਆਂ ਤਿਆਰੀਆਂ ਨੇ।
ਹੂੰ। ਜੀ। ਹੂੰ। ਜੀ।
ਮਹਾਪੰਚਾਇਤਾਂ, ਚਲੋ ਹੁਣ ਦੂਜੀਆਂ ਕਿਸਾਨ ਜਥੇਬੰਦੀਆਂ ਨੇ, ਉਹ ਜਿਹੜਾ ਇਹਨਾਂ ਤੇ ਜ਼ਬਰ ਹੋ ਰਿਹਾ ਉਹਦਾ ਵਿਰੋਧ ਕਰਦੀਆਂ ਨੇ, ਜਾਂ ਉਹਨਾਂ ਨੇ ਇੱਕ ਨਵੀਂ ਮੰਗ ਉਭਾਰੀ ਆ ਵੀ ਜਿਹੜਾ ਮੰਡੀਕਰਨ ਦਾ ਖਰੜਾ ਆਇਆ, ਇਹ ਤਾਂ ਉਹੀ ਤਿੰਨ ਖੇਤੀ ਕਾਨੂੰਨ ਆ ਗਏ ਨਵੇਂ ਰੂਪ 'ਚ।
ਹੂੰ। ਜੀ, ਜੀ, ਜੀ।
ਪਰ ਹੁਣ ਜਦੋਂ ਉਹ ਕੋਈ ਪ੍ਰੋਗਰਾਮ ਰੱਖਦੇ ਨੇ, ਇਹ ਉਦੋਂ ਪਹਿਲਾਂ ਰੱਖ ਦਿੰਦੇ ਨੇ।
ਹਾਂਜੀ।
ਮਤਲਬ ਉਹਨਾਂ ਨੇ 9 ਤਰੀਕ ਦਾ ਜੇ ਰੱਖਿਆ ਮੋਗੇ ਰੈਲੀ, ਇਹਨਾਂ ਨੇ 30 ਦਾ ਬੰਦ ਦਾ ਸੱਦਾ ਦੇਤਾ।
ਹੂੰ। ਹਾਂ।
ਜੇ ਉਹਨਾਂ ਨੇ ਪਹਿਲਾਂ 4 ਤਰੀਕ ਦੀ ਟੋਹਾਣੇ ਰੈਲੀ ਰੱਖੀ ਸੀ, ਇਹਨਾਂ ਨੇ ਉਦੋਂ ਬਾਅਦ 4 ਤਰੀਕ ਦੀ ਖਨੌਰੀ ਮਹਾਪੰਚਾਇਤ ਦਾ ਸੱਦਾ ਦੇਤਾ।
ਲੱਤ ਉੱਪਰ ਰੱਖਣ ਦਾ ਰੌਲਾ ਤਾਂ ਨਹੀਂ ਜ਼ਿਆਦਾ ਇਹ ਕਿਤੇ ਬਣਦਾ?
ਬਿਲਕੁਲ ਕੰਪੀਟੀਸ਼ਨ, ਮੁਕਾਬਲੇਬਾਜ਼ੀ ਆ।
ਹੂੰ।
ਵੀ ਇਹੋ ਜਿਹਾ ਮਾਹੌਲ ਸਿਰਜ ਦੋ ਵੀ ਲੋਕ, ਕਿਸਾਨ ਯੂਨੀਅਨਾਂ ਦਾ ਕਾਡਰ ਤੇ ਲੋਕ ਦਬਾਅ ਪਾਉਣ ਵੀ ਚੱਲੋ ਵੀ ਉਹਨਾਂ ਦੇ ਮਗਰ, ਚੱਲੋ ਵੀ ਉਹਨਾਂ ਦੇ ਮਗਰ, ਚੱਲੋ ਵੀ ਉਹਨਾਂ ਦੇ ਮਗਰ।
ਹੂੰ। ਜੀ।
ਇਹ ਜਿਹੜੀ ਘੜੀਸਾ ਪਾਊ ਪੋਲਿਟਿਕਸ ਆ ਨਾ ਜੀ, ਇਹ ਕਹਿਣਾ ਵੀ ਕਿਉਂਕਿ ਮੇਰੀ ਗੱਲ ਸਹੀ ਹੈ ਇਸ ਕਰਕੇ ਸਾਰਿਆਂ ਨੂੰ ਮੇਰੇ ਪਿੱਛੇ ਆਉਣਾ ਚਾਹੀਦਾ, ਇਹੀ ਲੱਖਾ ਕਰਦਾ,
ਹੂੰ। ਹੂੰ।
ਇਹੀ ਅੰਮ੍ਰਿਤਪਾਲ ਕਰਦਾ।
ਹੂੰ।
ਚਲੋ ਸਰਬਜੀਤ ਖਾਲਸੇ ਦੀ ਤਾਂ ਗੱਲ ਹੋਰ ਆ, ਉਹਦਾ ਤਾਂ ਸਪਸ਼ਟ ਐਲਾਨ ਆ।
ਹੂੰ। ਜੀ।
ਹੁਣ ਭਾਈ ਅੰਮ੍ਰਿਤਪਾਲ ਸਿੰਘ ਦੀ ਕਿਹੜੀ ਗੱਲ ਤੇ ਲੋਕ ਯਕੀਨ ਕਰਨ ਜੀ?
ਹੂੰ।
ਵੀ ਇਹਦੀ ਕਿਹੜੀ ਸੇਧ ਆ, ਇਹ ਕਿੱਧਰ ਨੂੰ ਲੈ ਕੇ ਜਾਊ? ਕਿਉਂਕਿ ਉਹ ਕਹਿੰਦਾ ਸੀ ਅਸੀਂ ਚੋਣ ਸਿਆਸਤ ਨਹੀਂ ਆਉਣਾ।
ਹੂੰ।
ਮੈਨੂੰ ਕੁੱਤੇ ਨੇ ਵੱਢਿਆ ਵੀ ਮੈਂ ਭਾਰਤੀ ਸੰਵਿਧਾਨ ਦੇ ਹੇਠਾਂ ਰਹਾਂ।
ਬਿਲਕੁਲ, ਇਹ ਹੈ ਬਿਆਨ ਉਹਨਾਂ ਦਾ।
ਹਾਂ, ਅਸੀਂ ਕਦੇ ਚੋਣਾਂ 'ਚ ਨਹੀਂ ਆਵਾਂਗੇ, ਪਰ ਜੇ ਕੋਈ ਸਿੱਖ ਜਥੇਬੰਦੀ ਸਹੀ ਪ੍ਰੋਗਰਾਮ ਲੈ ਕੇ ਚੋਣ ਲੜੂ, ਅਸੀਂ ਉਹਦੀ ਮਦਦ ਕਰ ਸਕਦੇ ਹਾਂ।
ਹੂੰ। ਹੂੰ।
ਤੇ ਹੁਣ ਇਹ ਪ੍ਰੋਗਰਾਮ ਆ, ਹੁਣ ਵੀ ਸਾਰੀ ਸਾਡੇ ਨਾਲ ਆ ਜੂ ਜੀ।
ਜੀ।
ਅਸੀਂ ਉਹ ਕੱਲੇ ਕੱਲੇ 16 ਕਲਾਂ ਸੰਪੂਰਨ ਆ।
ਹੂੰ।
ਇੱਧਰ ਵੀ ਉਹੀ ਮੁਕਾਬਲੇਬਾਜ਼ੀ ਵਾਲੀ ਉਹ ਭਾਵਨਾ ਨਾ ਜੀ।
ਜੀ ਬਿਲਕੁਲ ਠੀਕ ਹੈ, ਠੀਕ ਹੈ ਮਾਲੀ ਸਾਹਿਬ, ਬਹੁਤ ਸ਼ੁਕਰੀਆ।
ਸ਼ੁਕਰੀਆ, ਸ਼ੁਕਰੀਆ ਜੀ, ਸ਼ੁਕਰੀਆ।